ਉਹਦੇ ਪਿਤਾ ਜੀ ਜਦੋਂ ਆਪਾਂ ਪੜ੍ਹੇ ਲੱਗਦਾ ਸੀ ਮੈਂ ਕਰਕੇ ਜਦੋਂ ਉਹ ਕਾਂਗਰਸ ਤੋਂ ਚੋਣ ਲੜਦੇ ਸੀ ਆਪਾਂ ਤਾਂ ਉਹਨਾਂ ਦੇ ਨਾਲ ਹੀ ਹੁੰਦੇ ਸੀ ਕੀ ਨਰਾਜ਼ ਕੀ ਹੈਗੀ ਹੈ ਰਾਜਾ ਵੜਿੰਗ ਜੀ ਨੂੰ ਉਤਾਰਿਆ ਤਾਂ ਕਰਕੇ ਤੁਸੀਂ ਛੱਡੀ ਹੈ ਕਾਂਗਰਸ ਦੀ ਹੈ ਕੀ ਨਰਾਜ਼ ਕੀ ਕੀ ਹੈ ਉਹ ਜਾਣਕਾਰੀ ਲੈ ਕੇ ਆਇਆ ਕਰੋ ਕਾਂਗਰਸ ਛੱਡੀ ਨਹੀਂ ਮੈਨੂੰ ਕਾਂਗਰਸ ਤੋਂ ਕੱਟਿਆ ਸਾਲ ਪਹਿਲਾਂ 1.5 ਸਾਲ ਪਹਿਲਾਂ ਜੀ ਜਿਹੜੇ ਕਿਸੇ ਧਰਮ ਨੂੰ ਫਿਰਕੇ ਨੂੰ ਟਾਰਗੇਟ ਕਰਕੇ ਚੱਲਦੇ ਉਹਨਾਂ ਦੇ ਨਾਮ ਨਾਲ ਸਾਹਬ ਨਾ ਲਾਓ ਸਿੱਧਾ ਰਾਜਾ ਵੜਿੰਗ ਕਹੋ ਸਾਹਬ ਕਹਿਣ ਦਾ ਲਾਇਕ ਨਹੀਂ ਹੈਗਾ ਸਾਹਬ ਜਿੱਤੇ ਸਾਡੀ ਸੋਚ ਹੋ ਰਹਾ ਉਹਦੀ ਸੋਚ ਹੋ ਰਹਾ ਮੈਂ ਜਿਵੇਂ ਪਹਿਲਾ ਜ਼ਿਕਰ ਕੀਤਾ ਵਿਚਾਰ ਨਹੀਂ ਕਰ ਚੋਰਾਂ ਦੇ ਪਿੱਛੇ ਝੰਡੇ ਚੱਕ ਕੇ ਕਰਨ ਵਾਲੇ ਬੰਦੇ ਚੋਰ ਹੀ ਹੁੰਦੇ ਆ ਕਾਂਗਰਸ ਦਾ ਪ੍ਰਧਾਨ ਆਇਆ ਹੋਵੇ ਰੋਡ ਸ਼ੋਅ ਕੀਤਾ ਹੋਵੇ ਉਹਨੇ ਤੇ ਲੋਕ ਉਹਦਾ ਵਿਰੋਧ ਕਰਦੇ ਹੋਣ ਤਕਸੀਆਂ ਲੈ ਕੇ ਕਿ ਸਿੱਖ ਫਰੁੱਟੀ ਆ ਤੁਸੀਂ ਆਪ ਦੱਸੋ ਕੀ ਕਾਂਗਰਸ ਦਾ ਪ੍ਰਧਾਨ ਬਣਦੇ ਕਾਬਲ ਹੈ ਉਹ ਇਹ ਨਹੀਂ ਪਾਇ ਲੱਗਦਾ ਕਿ ਪ੍ਰਾਤਸ਼ਾ ਨੇ ਮੇਰੇ ਤੇ ਇਹ ਰਹਿਮਤ ਹੀ ਕੀਤੀ ਹੈ ਕਿ ਰਾਜੇ ਬਣੇ ਨੂੰ ਇੱਥੇ ਭੇਜਿਆ ਕਿਉਂਕਿ ਮੇਰਾ ਸੁਪਨਾ ਸੀ ਮੇਰਾ ਟਾਰਗੇਟ ਸੀ ਕਿ ਮੈਂ ਇਹਨੂੰ ਇਹਦੀ ਜਿਹੜੀ ਸੋਚ ਆ ਲੋਕਾਂ ਦੇ ਵਿੱਚ ਨੰਗੀ ਕਰਾਂ ਚੰਦਾ ਕਰਾਂ ਕਿ ਇਹ ਫਿਰਕੂ ਸੋਚ ਵਾਲਾ ਬੰਦਾ ਹੈ ਇਹ ਟਾਰਗੇਟ ਕਰਦਾ ਹੈ ਵਿਸ਼ਖ ਸ਼ੱਕ ਬਣਨ ਲੱਗਿਆ ਹੈ ਪਰ ਬੱਕ ਨੂੰ ਟਾਰਗੇਟ ਕੀਤਾ ਹਮੇਸ਼ਾ ਬੱਕ ਦੀ ਐਨੀ ਤੇ ਉਸ ਤੋਂ ਦੂ ਪਤਾ ਨਹੀਂ ਜਦੋਂ ਰਾਹੁਲ ਗਾਂਧੀ ਜੀ ਦਿੱਲੀ ਲੁਧਿਆਣਾ ਸੌਰੀ ਅੰਮ੍ਰਿਤਸਰ ਆਏ ਦਰਬਾਰ ਸਾਹਿਬ ਉਹਨਾਂ ਨੇ ਪੁੱਛਿਆ ਵੀ ਕੇਸਰੀ ਰੰਗ ਕਿਉਂ ਇਹਨੂੰ ਜਵਾਬ ਨਹੀਂ ਆਇਆ ਜਦਕਿ ਜੇ ਇਹਨੂੰ ਕੇਸਰੀ ਰੰਗ ਨਾਲ ਪਿਆਰ ਹੁੰਦਾ ਜੇ ਦਸਤਾਰ ਨਾਲ ਪਿਆਰ ਹੁੰਦਾ ਤਾਂ ਇਹ ਕਹਿੰਦਾ ਜੀ ਕੇਸਰੀ ਰੰਗ ਚੜ੍ਹਦੀ ਕਲਾ ਦਾ ਮੈਂ ਬਾਰ-ਬਾਰ ਇਸ ਕੋਲ ਨੂੰ ਨਿੰਦਦਾ ਮੈਂ ਬਾਰ-ਬਾਰ ਭੰਡਦਾ ਤੁਸੀਂ ਦੇਖੋ ਕੱਲ ਰੋਡ ਸ਼ੋਅ ਦੇਖਿਆ ਨਾ ਤੁਸੀਂ ਲੁਧਿਆਣੇ 'ਚ ਤੇ ਕਿਵੇਂ ਸਿੱਖ ਜਥੇਬੰਦੀਆਂ ਨੇ ਸਿੱਖਾਂ ਨੇ ਅੰਮ੍ਰਿਤਧਾਰੀ ਬੀਬੀਆਂ ਨੇ ਇਹ ਬੋਰਡ ਦਿਖਾਏ ਉਹਨੂੰ ਇਹ ਕਿਸਾਰ ਇਹ ਸਿੱਖਵਰਤੀ ਯਾਰ ਆਜਾ ਬਿੰਦ ਯਾਰ ਤੁਸੀਂ ਜਦੋਂ ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖੂਗਾ ਡੀਜੀਪੀ ਉੱਤੇ ਡੀਜੀਪੀ ਨੂੰ ਤੇ ਲੋਕ ਕੀ ਸਮਝਣਗੇ ਅਮਰਤ ਦੇ ਖਿਲਾਫ ਚਿੱਠੀ ਲਿਖ ਰਹੇ ਹੋ ਨਾ ਅਮਰਤਪਾਲ ਦੇ ਖਿਲਾਫ ਨਹੀਂ ਅਮਰਤ ਸਿਕੌਣ ਦੇ ਖਿਲਾਫ ਲਿਖ ਰਹੇ ਹੋ ਨਸ਼ਾ ਬੰਦ ਕਰਾਉਣ ਦੇ ਖਿਲਾਫ ਲਿਖ ਰਹੇ ਹੋ ਦੂਜੇ ਪਾਸੇ ਬਠਿੰਡੇ ਜੇਲ੍ਹ ਚ ਲਾਰੈਂਸ ਬਿਸ਼ਨੋਈ ਸਿੱਧੂ ਮੂਸੇਵਾਲਾ ਦਾ ਕਾਤਲ ਉਹਦੀ ਇੰਟਰਵਿਊ ਹੁੰਦੀ ਆ ਥੋੜਾ ਮੂੰਹ ਬੰਦ ਰਹਿੰਦਾ ਇੱਕ ਨਹੀਂ ਦੋ ਇੰਟਰਵਿਊ ਹੁੰਦੀ ਆ ਜਿਹੜੇ ਲੋਕਾਂ ਨੇ ਜ਼ਮੀਨ ਤੇ ਕਾਂਗਰਸ ਖੜੀ ਕੀਤੀ ਆ ਨਿਆਣੇ ਉਹਨੂੰ ਸੀਗੇ 1985 ਚ ਮੇਰੇ ਪਿਤਾ ਜੀ ਨੇ ਚੋਲ ਲੜੀ ਆ ਬਾਕੇ ਪਣੇ ਤੋਂ 1983 ਹੋ ਗਿਆ ਦੀ ਸਿੱਖਾ ਨਾਲ ਦਿੱਲੀ ਸੇ ਕਤਰੀਆ ਮੋਹਾ ਦਾ ਦਰਬਾਰ ਸਾਹਿਬ ਤੇ ਹਮਲਾ ਸਾਥ ਜਰਨੈਲ ਸਿੰਘ ਖਾਲਸਾ ਪਟਰਾਵਾਂ ਦੇ ਸ਼ਹਾਦਤ ਹੋਈ ਹੈ ਅਸੀਂ ਉਹ ਸਰਕਲ ਨੂੰ ਕੰਟਰੋਲ ਤੋਂ ਉਤੋਲ ਲੜ ਰਹੇ ਮੇਰੀ ਬਿੱਕਾ ਕਿਹਾ ਤਾਂ ਚਲੋ ਬਹੁਤ ਛੋਟਾ ਤੁਸੀਂ ਤਾਂ ਯਾਰ ਕੱਲ ਦੇ ਜਵਾਬ ਦੋ ਕਿਸੇ ਤੋਂ ਤੁਹਾਨੂੰ ਪਤਾ ਵੀ ਨਹੀਂ ਪੁੱਟਦਾ ਤੁਸੀਂ ਆਪ ਕਹਿੰਦੇ ਹੋ ਕਿ ਰਾਜਾ ਬੜੇ ਗਾਪ ਕਹਿੰਦਾ ਜੀ ਮੇਰਾ ਤਾਂ ਕੋਈ ਰਾਜ ਤੇ ਪਛੋਕਰ ਨਹੀਂ ਫਤਿਹ ਦੇਣ ਹੀ ਕਾਂਗਰਸ ਨੂੰ ਕਾਂਗਰਸ ਅਹਜੇ ਬੰਦ ਨੂੰ ਮੂਰੇ ਕਿਉਂ ਲੱਗੇ ਹੈ ਇਹ ਇਹਨਾਂ ਦੋਨਾਂ ਤੋਂ ਲੋਕ ਪੁੱਛਣ ਕਿ ਤੁਸੀਂ ਤਿੰਨ ਵਾਰੀ ਉੱਥੇ ਗਏ ਹੋ ਤਿੰਨ ਵਾਰੀ ਇੱਕ ਵਿਧਾਨ ਸਭਾ ਜਗੇ ਇੱਕ ਪਾਰਲੀਮੈਂਟ ਜਗੇ ਤੁਸੀਂ ਉੱਥੇ ਲੋਕਾਂ ਨੇ ਕੀ ਗ ਉਹ ਬਰਾਸਰ ਦੀ ਬੇਅਦਮੀ ਹੋਈ ਹੈ ਇਹਨਾਂ ਤਿੰਨਾਂ ਚੋਂ ਦੱਸੋ ਕਿਹੜਾ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਬੋਲੇ ਪੰਜਾਬ ਦੀ ਜਵਾਨੀ ਨਸ਼ੇ ਨਾਲ ਮਰ ਰਹੀ ਹੈ ਕਿਹੜਾ ਨਸ਼ੇ ਦੇ ਖਿਲਾਫ ਬੋਲੇ ਉਸ ਮਾਂ ਬਾਪ ਨੂੰ ਕਹਿ ਰਹੇ ਹੋ ਜਿਹਦੇ 1.5 ਸਾਲ ਸਵਾਲ ਦੇ ਬੱਚੇ ਦਾ ਮੂੰਹ ਦੇਖਣੋਂ ਤਰਸੇ ਪਏ ਆ ਜਿਨ੍ਹਾਂ ਨੇ ਬੱਚਿਆਂ ਦੇ ਬਿਨਾਂ ਗੱਲ ਤੋਂ ਐਨਐਸਐ ਲਾ ਲਈ ਉਹਨਾਂ ਮਾਂ ਪੈਣਾਂ ਨੂੰ ਪੜਦੇਵੇਂ ਤੁਸੀਂ ਕਿੰਨੇ ਦਿਨਾਂ ਦਾ ਉੱਥੇ ਮੋਰਚਾ ਲਾਈ ਬੈਠਾ ਸੀ ਪਰਿਵਾਰ ਇਹਨਾਂ ਚੋਂ ਅਕਾਲੀਆਤ ਕੋਈ ਇੱਕ ਵੀ ਗਿਆ ਅਸੀਂ ਉਸ ਮੋਰਚੇ 'ਚ ਵੀ ਹਾਜ਼ਰੀ ਭਰੀ ਅੰਮ੍ਰਿਤਸਰ ਸਾਹਿਬ ਦੇ ਬੱਚੇ ਤਾਂ ਜਦੋਂ ਇਹ ਇਲੈਕਸ਼ਨ 'ਚ ਖੜਾ ਹੋਗਾ ਜਦੋਂ ਉਹ ਟਿਕਟ ਉਹਦੀ ਭੱਜ ਕੇ ਮਾਂ ਬਾਪ ਕੋਲ ਚਲਾ ਗਿਆ ਅਸਰ ਸਿੰਘ ਬਲਟੋਹਾ ਨੂੰ ਖੁੱਲਾ ਚੈਲੰਜ ਆ ਖੁੱਲਾ ਚੈਲੰਜ ਆ ਉਹਨੂੰ ਮੰਦ ਬੁੱਧੀ ਬੰਦੇ ਨੂੰ ਕਿ ਤੂੰ ਆਪ ਦਾ ਥਾਂ ਜਗ੍ਹਾ ਤੇਰੀ ਹੂ ਟਾਈਮ ਤੇਰਾ ਹੂ মিডিਆ ਤੇਰਾ ਹੂ ਜਿੱਥੇ ਕਹੇਗਾ ਤੇਰੇ ਬਾਰ ਬੂਰੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਆਪ ਕਰਸਾਂ ਸਾਰੇ মিডিਆ ਨੂੰ ਕਹੋ ਪਹਿਲਾਂ ਵੀ ਭਜੰਦਾਰਦੀ ਆ ਹੱਥ ਖੜੇ ਕਰਕੇ ਭਜੰਦਾਰਦੀ ਆ ਪਹਿਲਾਂ ਸੰਤਾਂ ਨੂੰ ਛੱਡ ਕੇ ਭਜਿਆ ਸੀ ਦਰਬਾਰ ਸਾਹਿਬ ਤੇ ਹੁਣ ਦੇਵਤਾ ਦੇ ਉਪਜਾਇਆ ਹੁਣ ਫੇਰ ਭਜਾਵਾਂ ਉਸੀਂ ਸਮਾ ਕੱਢ ਕੇ ਸਾਥ ਦੇਣ ਲਈ ਆਏ ਹਾਂ ਹੱਕ ਸੱਚ ਦੀ ਲੜਾਈ ਨਾਲ ਖੜਨ ਲਈ ਆਏ ਹਾਂ ਆਪਾਂ ਆਜ਼ਾਦ ਨੂੰ ਵੀ ਦਵਾ ਦੇ ਤੌਰ ਤੇ ਲੁਧਿਆਣੇ ਤੋਂ ਚੋਣ ਲੜਨ ਜਾ ਰਹੇ ਹਾਂ ਕਿਉਂਕਿ ਸਿਆਸੀ ਪਾਰਟੀਆਂ ਨੇ ਜੋ ਲੋਕਾਂ ਨੂੰ ਮਜ਼ਾਕ ਸਮਝਿਆ ਹੋਇਆ ਹੈ ਫੋਟਾ ਫੁੰਡ ਕੇ ਮੁੜ ਕੇ ਲੋਕਾਂ ਦੇ ਫੋਨ ਦੇ ਚੱਕੜੇ ਲੋਕਾਂ ਚ ਆਉਣਾ ਨਹੀਂ ਫੇ ਲੋਕਾਂ ਦੇ ਵਿੱਚ ਆਉਣਾ ਨਹੀਂ ਲੋਕ ਵੋਟਾਂ ਪਾਉਂਦੇ ਆ ਤੇ ਇਹ ਦੱਸਣ ਲਈ ਹੈ ਦਰਸਾਉਣ ਲਈ ਕਿ ਲੋਕਤੰਤਰ ਵਿੱਚ ਸੱਚਮੁੱਚ ਲੋਕ ਵੱਡੇ ਹੁੰਦੇ ਆ ਇਹ ਲੋਕਾਂ ਨੂੰ ਬੇਨਤੀ ਕਰਨੀ ਆ ਤੁਹਾਡੇ ਰਾਹੀਂ ਤੁਸੀਂ ਜਰੀਆ ਹੋ ਤੁਸੀਂ ਇੱਕ ਸਾਡਾ ਪਿੱਲਰ ਹੋ ਸਮਾਜ ਦਾ ਜਿਹੜਾ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਓਗੇ ਸੋ ਇਹ ਅੱਜ ਲੜਾਈ ਵਿਚਾਰ ਦੀ ਹੈ ਵਿਚਾਰ ਦੀ ਲੜਾਈ ਦੇ ਵਿੱਚ ਆਪਾਂ ਆਪਣਾ ਵਿਚਾਰ ਲੈ ਕੇ ਚੱਲੇ ਹੋ ਬਾਬਾ ਸਰਾਭਾਜੀ ਦਾ ਵਿਚਾਰ ਹੈ ਤੇ ਦੂਜੇ ਪਾਸੇ ਉਹ ਸਾਬਰ ਕਰਨ ਦਾ ਵਿਚਾਰ ਲੈ ਕੇ ਚੱਲੀ ਹੋਈਆਂ ਸਿਆਸੀ ਤਰ੍ਹਾਂ ਨੇ ਸੋ ਆਪਾਂ ਆਪਣਾ ਵਿਚਾਰ ਜਿਹੜਾ ਬਹੁਤ ਉੱਚਾ ਤੇ ਸੱਚਾ ਹੈ ਉਸ ਵਿਚਾਰ ਦੀ ਲੜਾਈ ਲੜਨ ਲੱਗੇ ਹੋਏ ਆ ਤੇ ਮੈਨੂੰ ਉਮੀਦ ਆ ਤੁਸੀਂ ਸਾਡੀ ਆਵਾਜ਼ ਘਰ ਘਰ ਤੱਕ ਲੱਗੇ ਪਾਰਟੀਆਂ ਦੀ ਵੇਦੇ ਪਤਨੀ ਲਾਸ਼ਾਂ ਦੇ ਵਿੱਚ ਆ ਕੇ 14 ਦੇ ਪੁਖ ਦੇ ਵਿੱਚ ਆ ਕੇ ਲੋਕਾਂ ਦੀਆਂ ਲਈਆਂ ਹੋਈਆਂ ਵੋਟਾਂ ਦਾ ਮਜ਼ਾਕ ਬਣਾਏ ਜਾਂਦੇ ਲੋਕਤੰਤਰ ਵਿੱਚ ਲੋਕ ਬਹੁਤ ਵੱਡੇ ਐ ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਲੋਕੋ ਇਹ ਦਰਸਾਓ ਪੂਰੇ ਪੰਜਾਬ ਦੇ ਲੋਕੇ ਦਰਸਾਉਣ ਇਕੱਠੇ ਹੋ ਕੇ ਹਾਂ ਸੱਚਮੁੱਚ ਹੀ ਪੰਜਾਬ ਬਾਗੀਆਂ ਦੀ ਧਰਤੀ ਐ ਪੰਜਾਬ ਦੀ ਧਰਤੀ ਪੰਜਾਬ ਦੀ ਜਵਾਨੀ ਜੇ ਪੰਜਾਬ ਦੀ ਜਵਾਨੀ ਆਪ ਦੇ ਸਹੀ ਅਰਥ ਸਮਝ ਲਵੇ ਤਾਂ ਉਹ ਦਰਿਆਵਾਂ ਦੇ ਵਹਿਣ ਮੋੜ ਦੇ ਸਮਰੱਥ ਆ ਹਮੇਸ਼ਾ ਤਰਦੇ ਪਾਣੀ ਦੇ ਵਿੱਚ ਤਾਂ ਜਿੱਦ ਨੂੰ ਪਾਣੀ ਜਾਂਦਾ ਹਰੇਕ ਹੀ ਤੁਰਿਆ ਜਾਂਦਾ ਐ ਪਰ ਜਿੱਦ ਨੂੰ ਪਾਣੀ ਦਾ ਵਹਿਣ ਨਹੀਂ ਹੈਗਾ ਪਾਣੀ ਦੇ ਵਹਿਣ ਦੇ ਉਲਟ ਤੁਰੰਦਰ ਜਿਗਰਾ ਪੰਜਾਬੀਆਂ ਦਾ ਹੈ ਹਮੇਸ਼ਾ ਸੋ ਮੈਂ ਪੰਜਾਬੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੋਈ ਕਿਤੇ ਵੀ ਬਠਿੰਡਾ ਪੰਜਾਬ ਦੇ ਵਿੱਚ 13 ਬੰਦੇ ਚੁੜ ਕੇ ਭੇਜਣੇ ਆ 13 ਨੂੰ ਭੇਜੋ ਜਿਹੜੇ ਜਿਹੜੇ ਥੋੜੇ ਉਦੇਸ਼ ਨੂੰ ਥੋੜੇ ਮਿਸ਼ਨ ਨੂੰ ਅੱਗੇ ਲੈ ਕੇ ਬਾਦ ਵਿੱਚ ਸੱਚੀ ਸਾਹਿਬ ਜੀ ਤੁਸੀਂ ਕੰਬੇ ਸੰਗਮ ਤੋਂ ਪਾਪਰ ਸਟਾਰਟ ਕਿਤੇ ਆਉਂ ਨਹੀਂ ਕੋਈ ਕਹਿੰਦੇ ਇਹਨੇ ਕਰ ਦਿੱਤੀ ਆ ਉਹ ਜੋ ਤੁਸੀਂ ਦਾਤੋਂ ਦਾ ਦੁਕਾਨ ਇਹ ਤਾਂ ਪਹਿਲਾਂ ਹੈ ਹੀ ਨਹੀਂ ਸੀ ਇਲੈਕਸ਼ਨ ਹੋਣੀ ਇਲੈਕਸ਼ਨ ਆਇਆ ਨਾ ਕੰਬੇ ਸੰਗਮ ਤੋਂ ਇਲੈਕਸ਼ਨ ਹੋ ਰਿਹਾ ਹੈ ਹਾਂ ਹਾਂ ਤੇ ਮੇਰੇ ਪਿਤਾ ਹੀ ਚੋਣ ਲੜਦੇ ਸੀ ਇਲੈਕਸ਼ਨ ਲੜਦੇ ਸੀ ਹਰ ਵਾਰੀ ਉਹ ਉਦੋਂ ਫਿਰ ਪਿਤਾ ਜੀ ਦੇ ਬਰਾਬਰ ਥੋੜੀ ਲੱਗਦਾ ਸੀ ਆਪਾਂ ਇਸ ਕਰਕੇ ਜਦੋਂ ਉਹ ਕਾਂਗਰਸ ਵੱਲੋਂ ਚੋਣ ਲੜਦੇ ਸੀ ਆਪਾਂ ਤਾਂ ਉਹਨਾਂ ਦੇ ਨਾਲ ਹੀ ਹੁੰਦੇ ਸੀ ਕੀ ਨਾਰਾਜ਼ਗੀ ਹੈ ਕੀ ਹੈ ਰਾਜਾ ਵੜਿੰਗ ਜੀ ਨੂੰ ਉਤਾਰਿਆ ਤਾਂ ਕਰਕੇ ਤੁਸੀਂ ਛੱਡੀ ਹੈ ਕਾਂਗਰਸ ਯਾ ਕੀ ਨਾਰਾਜ਼ਗੀ ਹੈ ਤੁਸੀਂ ਜਾਣਕਾਰੀ ਲੈ ਕੇ ਆਇਆ ਕਰੋ ਕਾਂਗਰਸ ਛੱਡੀ ਨਹੀਂ ਮੈਨੂੰ ਕਾਂਗਰਸੋਂ ਕੱਟਿਆ ਸਾਲ ਪਹਿਲਾਂ 1.5 ਸਾਲ ਪਹਿਲਾਂ ਰਾਜ ਸਾਹਿਬ ਕਿਤੇ ਉਹ ਵੀ ਨਾਲ ਕਿਹੜਾ ਬਰੇਖ ਸਾਹਿਬ ਉਹਦਾ ਐਕਸ਼ਨ ਦੇ ਆ ਦੇਖੋ ਜਿਹੜੇ ਬੰਦੇ ਲੋਕਾਂ ਦੇ ਉਹ ਲੋਕਾਂ ਦੇ ਉਮੀਦਾਂ ਦੇ ਖਰੇ ਨਹੀਂ ਨਾ ਉਤਰਦੇ ਜਿਹੜੇ ਕਿਸੇ ਧਰਮ ਨੂੰ ਫਿਰਕੇ ਨੂੰ ਟਾਰਗੇਟ ਕਰਕੇ ਚੱਲਦੇ ਸਿੱਧਾ ਰਾਜਾ ਵੜਿੰਗ ਕਹੋ ਸਾਬ ਕਹਿੰਦੇ ਲਾਇਕ ਨਹੀਂ ਹੈਗਾ ਸਾਹਿਬ ਦੇ ਦੇਖੋ ਕਾਂਗਰਸ ਦਾ ਉਦੇਸ਼ ਆ ਸੈਕੂਲਰ ਕਾਂਗਰਸ ਦਾ ਸਨੇਹਾ ਸੈਕੂਲਰ ਕਾਂਗਰਸ ਹਰ ਧਰਮ ਦਾ ਸਤਿਕਾਰ ਕਰਦੀ ਹੈ ਇੱਕ ਬੰਦਾ ਇੱਕ ਧਰਮ ਨੂੰ ਟਾਰਗੇਟ ਕਰ ਰਿਹਾ ਤੁਸੀਂ ਉਹਦੇ ਨਾਮ ਨਾਲ ਸਾਹਿਬ ਲਾ ਕੇ ਤੁਸੀਂ ਇਸ ਲਫ਼ਜ਼ ਦੀ ਬੇਇੱਜ਼ਤੀ ਨਾ ਕਰੋ ਪੁੱਛੋ ਸਵਾਲ ਤੁਹਾਡਾ ਕੀ ਹੈ ਰਾਜਾ ਵੜਿੰਗ ਨੂੰ ਕਿਹਦੇ ਕਾਰਵਾਈ ਹੋ ਰਹੀ ਹੈ ਸਰਪੋਤ ਨਹੀਂ ਵੀ ਉਹ ਪੂਰੇ ਘਰ ਤੇ ਹੁਣ ਚੋਣਾਂ ਦਾ ਨਿਤਨਾ ਜੂਰੀ ਪੈ ਗਿਆ ਨਹੀਂ ਮੈਂ ਤਾਂ 10 ਦਿਨ ਪਹਿਲਾਂ ਚੋਣ ਮੈਦਾਨ 'ਚ ਆ ਗਿਆ ਸੀ ਅੱਜ ਤੋਂ 10 ਦਿਨ ਪਹਿਲਾਂ ਮੈਂ ਐਲਾਨ ਕਰਤਾ ਸੀ ਸ਼ਾਇਦ ਆਫੀਸ਼ੀਅਲੀ ਤੌਰ ਤੇ ਨਹੀਂ ਮੈਂ ਤੁਹਾਡੇ ਸਾਹਮਣੇ ਤੇ ਉਸ ਵੇਲੇ ਇਹ ਇਸ ਕਰ ਨਹੀਂ ਆਉਣਾ ਪਿਆ ਮੈਨੂੰ ਅੱਜ ਥੋੜੀ ਥੋੜੀ ਜਿਸ ਕਾਰਨ ਲਕੀਨ ਮੰਨਦੇ ਉਹ ਦਰਦੀਪ ਸਿੰਘ ਦੇ ਕੋਲ ਨਾ ਹੋਏਗਾ ਰਾਜਾ ਗਰੀਨ ਦਾ ਆਵਾਜ਼ ਵੀ ਪਾਰਟੀ ਨੇ ਦੇਖੋ ਆਪਣਾ ਕਿਸੇ ਨਾਲ ਲੜਾਈ ਆਪਣੀ ਵਿਚਾਰ ਦੀ ਜੰਗ ਹੈ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸਾਬਣ ਦਾ ਕੱਪੜੇ ਨਾਲ ਕੋਈ ਰੌਲਾ ਨਹੀਂ ਹੁੰਦਾ ਸਾਬਣ ਦਾ ਮੈਲ ਨਾਲ ਰੌਲਾ ਹੁੰਦਾ ਸੋ ਸਾਡੀ ਉਹ ਗੰਦਗੀ ਉਹ ਮੈਲ ਜਿਹੜੀ ਰਾਜਨੀਤੀ ਵਿੱਚ ਇਹਨਾਂ ਲੋਕਾਂ ਨੇ ਉਮੀਦ ਸੀ ਇਹਨਾਂ ਲੋਕਾਂ ਤੋਂ ਕਿ ਨੌਜਵਾਨ ਨੇ ਸਿਆਸਤ ਵਿੱਚ ਆਏ ਨੇ ਸਿਆਸਤ ਦਾ ਮੂੰਹ ਮੁਹੰਦਰਾਂ ਬਦਲਣ ਲੱਗੇ ਪਰ ਨਫਰਤ ਦੀ ਰਾਜਨੀਤੀ ਧਰਮ ਦੀ ਰਾਜਨੀਤੀ ਫਿਰਕਿਆਂ ਚ ਵੰਡਣ ਦੀ ਗੱਲ ਉਹ ਰਾਜਨੀਤੀ ਨੂੰ ਖਤਮ ਕਰ ਲਈ ਆਪਾਂ ਮੈਦਾਨ ਚ ਆਏ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਾਡੀ ਵਿਚਾਰ ਦੀ ਲੜਾਈ ਹੈ ਸਾਡਾ ਵਿਚਾਰ ਆ ਬਾਬਾ ਜਰਾਵਰ ਸਿੰਘ ਬਾਬਾ ਫਤਿਹ ਸਿੰਘ ਵਾਲਾ ਉਹ ਬਣਾ ਛੋਟੀਆਂ ਸੀ ਵਿਚਾਰ ਬਹੁਤ ਉੱਚਾ ਸੀ ਰਾਜਪਿੰਡ ਤੋਂ ਪਟਿਆਲਾ ਚ ਬਿਆਨ ਦਿੱਤਾ ਸੀ ਕਿ ਜੇਕਰ ਦੁਬਾਰਾ ਕਾਂਗਰਸ ਫਾਕੇ ਝੰਡਾ ਚੱਕ ਕੇ ਤੋਨਾ ਚਾਹੇ ਜਾਂ ਦੂਸਰੇ ਨਾਲ ਤਾਂ ਵਾਪਸ ਆ ਜਾ ਸਕਦਾ ਉਹ ਦੇਖੋ ਸਾਡੀ ਸੋਚ ਹੋਰ ਹੈ ਉਹਦੀ ਸੋਚ ਹੋਰ ਹੈ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਵਿਚਾਰ ਦੀ ਗੱਲ ਚੋਰਾਂ ਦੇ ਪਿੱਛੇ ਝੰਡੇ ਚੱਕ ਕੇ ਤੁਰਨ ਵਾਲੇ ਬੰਦੇ ਚੋਰ ਹੀ ਹੁੰਦੇ ਆ ਕੱਲ ਵੀ ਤੁਸੀਂ ਦੇਖਿਆ ਇੱਥੇ ਕਾਂਗਰਸ ਦਾ ਪ੍ਰਧਾਨ ਆਇਆ ਹੋਵੇ ਰੋਡ ショਅ ਕੀਤਾ ਹੋਵੇ ਉਹਨੇ ਤੇ ਲੋਕ ਉਹਦਾ ਵਿਰੋਧ ਕਰਦੇ ਹੁਣ ਤਖਤੀਆਂ ਲੈ ਕੇ ਕਿ ਸਿੱਖ ਵਿਰੋਧੀ ਆ ਔਰ ਤੁਸੀਂ ਆਪ ਦੱਸੋ ਵੀ ਕੀ ਕਾਂਗਰਸ ਦਾ ਪ੍ਰਧਾਨ ਬਣਦੇ ਕਾਬਿਲ ਹੈ ਉਹ ਹੱਕ ਰੱਖਦਾ ਉਹ ਕਾਂਗਰਸ ਦਾ ਪ੍ਰਧਾਨ ਬਣਦੇ ਕਾਂਗਰਸ ਤਾਂ ਕਹਿੰਦੀ ਅਸੀਂ ਸੈਕੂਲਰ ਆ ਬੀਜੇਪੀ ਹਾਲਾਂਕਿ ਫਿਰਕੂ ਆ ਅਕਾਲੀ ਦਲ ਫਿਰਕੂ ਜਮਾਤ ਆ ਪਰ ਕਾਂਗਰਸ ਤਾਂ ਫਿਰਕੂ ਨਹੀਂ ਸੀ ਨਾ ਕਾਂਗਰਸ ਦਾ ਝੰਡਾ ਚੱਕਣ ਦਾ ਹੱਕ ਹੈਗਾ ਉਹਨੂੰ ਉਹਦੇ ਪਿੱਛੇ ਜਿਹੜੇ ਝੰਡਾ ਚੱਕਣ ਵਾਲੇ ਮੈਂ ਤਾਂ ਉਹਨਾਂ ਨੂੰ ਸਵਾਲ ਕਰਦਾ ਮੈਂ ਤਾਂ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਯੂਥ ਕਾਂਗਰਸ ਦੇ ਨੌਜਵਾਨਾਂ ਨੂੰ ਸਵਾਲ ਕਰਦਾ ਕਿ ਤੁਹਾਨੂੰ ਹਮੇਸ਼ਾ ਇਹੋ ਜਿਹੇ ਲੀਡਰਾਂ ਨੇ ਵਰਤਿਆ ਹੈ ਅੱਜ ਇਹਨਾਂ ਲੀਡਰਾਂ ਨੂੰ ਸਭ ਕੁਝ ਸਿਖਾਉਣ ਦਾ ਸਮਾਂ ਆਇਆ ਹੈ ਦੇਖੋ ਹਥਿਆਰ ਦੀ ਲੜਾਈ ਨਾਲ ਨਹੀਂ ਅਸੀਂ ਲੜਨਾ ਅਸੀਂ ਵਿਚਾਰ ਦੀ ਲੜਾਈ ਦਾ ਲੜਨ ਅੱਜ ਜਿਹੜੀ ਲੜਾਈ ਹੈ ਅੱਜ ਇੱਕ ਬਟਨ ਦਬਣਾ ਹੈ ਜਿਹੜਾ ਕੁਝ ਛੋਟੇ ਨਾਲ ਉਹਨਾਂ ਨੇ ਕੀਤਾ ਹੈ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖਿਆ ਕਿੰਨੇ ਨੌਜਵਾਨਾਂ ਨੂੰ ਵਰਤਿਆ ਹੈ ਇਹਨਾਂ ਰਾਜੀਵ ਰਣਗਰਗਿਆਂ ਲੱਖਾਂ ਨੂੰ ਅੱਜ ਉਹਨਾਂ ਨੂੰ ਪੰਜਾਬ ਦੇ ਉਹਨੂੰ ਟਿਕਟਾਂ ਦੇ ਲਾਰੇ ਲਾ ਕੇ ਝੂਠ ਬੋਲ ਕੇ ਵਰਤਿਆ ਤੇ ਉਹ ਨੌਜਵਾਨਾਂ ਨੂੰ ਅੱਜ ਉੱਠ ਕੇ ਖੜੀ ਹੋਣਾ ਚਾਹੀਦਾ ਅੱਜ ਸਮਾਂ ਆਇਆ ਉਹਨਾਂ ਕੋਲ ਸਭ ਕੁਝ ਕੋਰ ਦਾ ਇਕੱਠੇ ਹੋ ਕੇ ਇਕੱਠੇ ਨੂੰ ਸਭ ਕੁਝ ਖਾਇਆ ਜਾਦਾ ਅਸੀਂ 10 ਦਿਨ ਪਹਿਲਾਂ ਐਲਾਨ ਕੀਤਾ ਸੀ ਇਦਾਂ ਇਹਦੀ ਮਾੜੀ ਕਿਸਮਤ ਖਿੱਚ ਕੇ ਉਹਨੂੰ ਲਦਾਨੇ ਲੈ ਆਈ ਆ ਕਿਉਂਕਿ ਮੈਂ ਐਲਾਨ ਕੀਤਾ ਸੀ ਤੇ ਖਿਲਾਫ ਲੜਨ ਦਾ ਜਦੋਂ ਮੈਨੂੰ ਪਾਰਟੀ ਚੋਂ ਕੱਢਿਆ ਸੀ ਕਿ ਜਿੱਥੋਂ ਲੜੇਗਾ ਉੱਥੋਂ ਹੀ ਲੜੂਗਾ ਮੈਂ ਤਾਂ ਉਦੋਂ ਵੀ ਕਿਹਾ ਸੀ ਤੂੰ ਤੇਰਾ ਹਲਕਾ ਗਿੱਦੜਵਾ ਅੱਜ ਅਸਤੀਫਾ ਦੇ ਅੱਜ ਹੀ ਲੜਦੇ ਆ ਪਰ ਉਹ ਮੈਂ ਬਠਿੰਡੋਂ ਲੜਨਾ ਸੀ ਬਠ ਉਹ ਯਾਰ ਖੜਾ ਹੋ ਗਿਆ ਲੱਖਾਸਦਾਨ ਚਲੋ ਫਿਰ ਉਹਨਾਂ ਆਪਸ ਚ ਤਾਂ ਭੜਨਾ ਨਹੀਂ ਸੀ ਆਪਾਂ ਮਨ ਬਣਾਇਆ ਵੀ ਆਪਾਂ ਲੁਧਿਆਣਾ ਲੜ ਦਿੰਦੇ ਹਾਂ ਕਿਉਂਕਿ ਤੁਸੀਂ ਜਾਣਦੇ ਹੋ ਤੁਸੀਂ ਕਿੰਨੇ ਸਾਲਾਂ ਤੋਂ ਮੇਰੇ ਨਾਲ ਟੱਚ ਹੋ ਇੱਥੇ ਆਪਾਂ ਕਿੰਨੇ ਸਾਲ ਕਿਹੜਾ ਮੁੱਦਾ ਹੈ ਲੋਕਾਂ ਦੀ ਕਿਹੜੀ ਲੜਾਈ ਹੈ ਜਿਹੜੀ ਆਪਾਂ ਨਹੀਂ ਲੜੀ ਸੜਕਾਂ ਦੇ ਉੱਤੇ ਤੁਸੀਂ ਵੀ ਦੇਖਿਆ ਉਸ ਤੋਂ ਬਾਅਦ ਤੇ ਉਸ ਤੋਂ ਪਹਿਲਾਂ ਯੂਥ ਕਾਂਗਰਸ ਕੀ ਹੋਜੀ ਹੈ ਹੁਣ ਤੁਸੀਂ ਦੇਖਿਆ ਯੂਥ ਕਾਂਗਰਸ ਦਾ ਕੀ ਹਾਲ ਹੈ ਕੌਣ ਪ੍ਰਧਾਨ ਹੈ ਪਤਾ ਕਿਸ ਨੂੰ ਇਹ ਪ੍ਰਧਾਨ ਸੀ ਆਪਾਂ ਚਾਰ ਸੀ ਉਹ ਲੜਾਈਆਂ ਲੜੀਆਂ ਲੋਕਾਂ ਦੀਆਂ ਸੀ ਉਹੀ ਲੜਾਈਆਂ ਲੜਦੇ ਕਰਕੇ ਇੱਥੇ ਸਾਡਾ ਨੌਜਵਾਨਾਂ ਦੇ ਵਿੱਚ ਸਾਹੇਕ ਵਾਰਡ ਦੇ ਵਿੱਚ ਸਾਡੀਆਂ ਕਮੇਟੀਆਂ ਹਰੇਕ ਪਿੰਡ ਦੇ ਵਿੱਚ ਕਿਉਂਕਿ ਮੈਂ ਛੱਡਿਆ ਹੀ ਨਹੀਂ ਨਾ ਲੁਧਿਆਣਾ ਪਿਛਲੇ 15 16 ਸਾਲ ਤੋਂ ਹਾਲਾਂਕਿ ਰਵਨੀਤ ਬਿੱਟੂ ਹੋਰ ਤਾਂ ਬਾਹਰ ਚਾਇਆ ਇੱਥੇ ਬਾਹਰ ਜਾ ਕੇ ਇਲੈਕਸ਼ਨ ਲੜਿਆ ਉਹਨਾਂ ਨੂੰ ਇੱਥੇ ਨਹੀਂ ਸੀ ਆਇਆ ਉਦੋਂ ਵੀ ਅਸੀਂ ਉਹ ਝੰਡਾ ਝੁਕਾਏ ਸੀ ਅਸੀਂ ਉਸਾਰ ਦਿੱਤਾ ਇਹਨਾਂ ਦਾ ਸਾਰਿਆਂ ਨੇ ਤੇ ਇਸ ਕਾਰਨ ਮੈਂ ਇੱਥੇ ਆਪਾਂ ਚੋਣ ਲੜਨ ਆ ਗਿਆ ਇੱਥੇ ਤਾਂ ਮੈਨੂੰ ਤਾਂ ਇਹ ਲੱਗਦਾ ਕਿ ਪਾਤਸ਼ਾਹ ਨੇ ਮੇਰੇ ਤੇ ਇਹ ਰਹਿਮਤ ਹੀ ਕੀਤੀ ਹੈ ਕਿ ਰਾਜੇ ਬਣੀ ਨੂੰ ਇੱਥੇ ਭੇਜਿਆ ਕਿਉਂਕਿ ਮੇਰਾ ਸੁਪਨਾ ਸੀ ਮੇ ਇਹਦੀ ਜਿਹੜੀ ਸੋਚ ਆ ਲੋਕਾਂ ਦੇ ਵਿੱਚ ਨੰਗੀ ਕਰਨ ਜਨਤਾ ਕਰਾਂਗੇ ਇਹ ਫਿਰਕੂ ਸੋਚ ਵਾਲਾ ਬੰਦਾ ਹੈ ਇਹ ਟਾਰਗੇਟ ਕਰਦਾ ਹੈ ਬੇਸ਼ੱਕ ਪੱਗ ਬੰਨਣ ਲੱਗਿਆ ਹੈ ਪਰ ਪੱਗ ਨੂੰ ਟਾਰਗੇਟ ਕੀਤਾ ਹਮੇਸ਼ਾ ਨਹੀਂ ਪੱਗ ਦੀ अहमियत ਇਸ ਬੰਦੇ ਨੂੰ ਪਤਾ ਨਹੀਂ ਤੁਸੀਂ ਦੇਖਿਆ ਹੋਣਾ ਵੀਡੀਓ ਜਦੋਂ ਰਾਹੁਲ ਗਾਂਧੀ ਜੀ ਦਿੱਲੀ ਲੁਧਿਆਣਾ ਆਪਣਾ ਸੌਰੀ ਅੰਮ੍ਰਿਤਸਰ ਆਏ ਦਰਬਾਰ ਸਾਹਿਬ ਤਾਂ ਉਹਨਾਂ ਨੇ ਉਹ ਪੁੱਛਿਆ ਵੀ ਕੇਸਰੀ ਰੰਗ ਕਿਉਂ ਇਹਨੂੰ ਜਵਾਬ ਨਹੀਂ ਆਇਆ ਜਦਕਿ ਜੇ ਇਹਨੂੰ ਕੇਸਰੀ ਰੰਗ ਨਾਲ ਪਿਆਰ ਹੁੰਦਾ ਜੇ ਦਸਤਾਰ ਨਾਲ ਪਿਆਰ ਹੁੰਦਾ ਅਏ ਕਹਿੰਦਾ ਜੀ ਕੇਸਰੀ ਜੰਗ ਚੜ੍ਹਦੀ ਕਲਾ ਦਾ ਪੰਚੀ ਇਹ ਕੁਰਬਾਨੀਆਂ ਵਾਲਾ ਰੰਗ ਹੈ ਪਰ ਕਿਉਂਕਿ ਅੰਦਰੋਂ ਰੰਗ ਨਹੀਂ ਲੱਗਿਆ ਹੋਇਆ ਮਜਬੂਰੀ ਚ ਪੱਗ ਬੰਨਣੀ ਸ਼ੁਰੂ ਕੀਤੀ ਆ ਕਿ ਜਦੋਂ ਸਿੱਖੀ ਦੇ ਖਿਲਾਫ ਦਾਗ ਲੱਗ ਗਿਆ ਤੂੰ ਦੇਖਿਆ ਹੀ ਆ ਕੱਲ ਦਾ ਰੋਡ ショ ਪੂਰੇ ਪੰਜਾਬ ਦੇ ਵਿੱਚੋਂ ਬੰਦੇ ਇਕੱਠੇ ਕਰਕੇ ਲਿਆਦੇ ਉਹ ਲੋਕਲ ਲੀਡਰਸ਼ਿਪ ਤੇਰੇ ਨਾਲ ਨਹੀਂ ਯਾਰ ਲੋਕਲ ਲੀਡਰਸ਼ਿਪ ਤੇਰੇ ਤੇ ਨਾਰਾਜ਼ ਆ ਤੇਰੇ ਨਾਲ ਨਹੀਂ ਹੈਗੀ ਤੇ ਤੂੰ ਬਾਹਰੋਂ ਬੰਦੇ ਇਕੱਠੇ ਕਰਕੇ ਬਾਹਰ ਨਾਲੇ ਵੋਟਾਂ ਥੋੜੀ ਪਾਉਣੀਆਂ ਇੱਕ ਮੁੱਦਾ ਥੋੜੀ ਆ ਅੱਜ ਰਾਜਨੀਤੀ ਜੋ ਮੁੱਦੇ ਹੀ ਗਏ ਵਾ ਤੁਸੀਂ ਦੇਖ ਲਓ ਅੱਜ ਰਾਜਨੀਤੀ ਚ ਮੁੱਦਾ ਹੈ ਸਭ ਤੋਂ ਵੱਡਾ ਮੁੱਦਾ ਐਜੂਕੇਸ਼ਨ ਦਾ ਉਸ ਤੋਂ ਬਾਅਦ ਸਿਹਤ ਦਾ ਮੁੱਦਾ ਜਿਹਦੇ ਕਰਕੇ ਆਵਾਂ ਦੀ ਪਾਰਟੀ ਲਾਰਾ ਲਾ ਕੇ ਸੱਤਾ ਚਾਹੀਸੀ ਆਪਾਂ ਦੇਖਿਆ ਉਸ ਤੋਂ ਬਾਅਦ ਇੱਕ ਸਭ ਤੋਂ ਜਿਹੜਾ ਪੰਜਾਬ ਦਾ ਤਰਾਸਦੀ ਆ ਉਹ ਜਾਤ ਪਾਤ ਗੁਰੂਆਂ ਦੀ ਧਰਤੀ ਆ ਇੱਥੇ ਜਾਤ ਪਾਤ ਦਾ ਬੋਲਬਾਲਾ ਇਹੋ ਜਿਹੇ ਲੋਕ ਕਰ ਰਹੇ ਆ ਇਹੋ ਜਿਹੇ ਉੱਚੇ ਉਹਦੇ ਤੇ ਬੈਠੇ ਲੋਕ ਕਰ ਰਹੇ ਮੁੱਦੇ ਬੜੇ ਨੇ ਜੀ ਹਰ ਇੱਕ ਮੁੱਦੇ ਤੇ ਲੜਾਂਗੇ ਉਹ ਕੁਝ ਕਰਾਂਗੇ ਪ੍ਰਮਾਤਮਾ ਦੀ ਮਿਹਰ ਨਾਲ ਪਹੁੰਚੀ ਉਸ ਪਲੇਟਫਾਰਮ ਤੇ ਉਹ ਕੁਝ ਕਰਕੇ ਦਿਖਾਵਾਂਗੇ ਜਿਹੜਾ ਅੱਜ ਤੱਕ ਕਿਸੇ ਮੈਂਬਰ ਪਾਰਲੀਮੈਂਟ ਨੇ ਲੁਧਿਆਣੇ ਲਈ ਨਹੀਂ ਕੀਤਾ ਬੜੇ ਬੜੇ ਤੁਹਾਡੇ ਸਾਹਮਣੇ ਬਣੇ ਆ। ਕੋਈ ਕਿਹੜੇ ਮੁੱਦੇ ਹੋਣਗੇ ਜਿਹੜੇ ਲੋਕ ਸਭਾ ਦੇ ਵਿੱਚ ਲੁਧਿਆਣੇ ਬਲ ਕੇ ਪਾਵਗੇ। ਬਾਈ ਲੋਕ ਸਭਾ ਦੇ ਪਹੁੰਚ ਕੇ ਦੱਸਾਂਗੇ ਮੁੱਦੇ ਕੀ ਹੁੰਦੇ ਆ। ਮੈਂ ਤਾਂ 1947 ਤੋਂ ਸ਼ੁਰੂ ਕਰਨਾ 1966 ਵੀ 1983 ਵੀ ਮੁੱਦੇ ਤਾਂ ਬਥੇਰੇ ਨੇ। ਥੋੜੀ ਵੀ ਸਲਾਹ ਲਵਾਂਗੇ ਕਿ ਲੁਧਿਆਣੇ ਨੂੰ ਇਸ ਚੀਜ਼ ਦੀ ਲੋੜ ਆ। ਤੁਹਾਡੇ ਤੋਂ ਪੁੱਛਾਂਗੇ ਬਾਈ ਦੱਸੋ ਸਾਥ ਦੇ ਸਕਦੇ ਕਿੰ ਲੱਗਦਾ ਬਾਕੀ ਰਾਜਨੀਤਿਕ ਪਾਰਟੀਆਂ ਪਾਰਟੀਆਂ ਵਿੱਚ ਬੀਜੇਪੀ ਹੋ ਗਈ ਉਕਾਲੀ ਨਾਲ ਹੋ ਗਈ ਉਸ ਤੋਂ ਬਾਅਦ ਅਜੇ ਤੁਹਾਨੂੰ ਆਜ਼ਾਦ ਉਮੀਦਵਾਰ ਨੂੰ ਲੋਕ ਸਾਥ ਦੇਣੇ ਨਾ ਲੋਕ ਸਾਥ ਦੇਣ ਕਰਕੇ ਖੜਾ ਹੋਣਾ ਨਾ ਲੋਕ ਸਾਥ ਇੱਥੇ ਲੋਕਾਂ ਨੂੰ ਲੱਭਣਾ ਪੈਂਦਾ ਫੋਨ ਕਰ ਕਰ ਬਾਈ ਜੀ ਮੈਂ ਖੜਾ ਹੋ ਗਿਆ ਮੇਰੀ ਮਦਦ ਕਰੋ ਇੱਥੇ ਲੋਕ ਫੋਨ ਕਰਦੇ ਪਰਮਾਤਮਾ ਦੀ ਕਿਰਪਾ ਦੇ ਸਦਕਾ ਨੌਜਵਾਨਾਂ ਦੇ ਫੋਨ ਆਉਂਦੇ ਪਿੰਡਾਂ ਚੋਂ ਮਾਵਾਂ ਦੇ ਫੋਨ ਆਉਂਦੇ ਮੇਰੀਆਂ ਬੀਬੀਆਂ ਭੈਣਾਂ ਦੇ ਕਿ ਪੁੱਤ ਖੜਾ ਹੋ ਗਿਆ ਤੂੰ ਸਾਨੂੰ ਪਤਾ ਲੱਗਿਆ ਅਸੀਂ ਤੇਰੇ ਵਿਚਾਰ ਸੁਣਦੇ ਆ ਅਸੀਂ ਤੇਰੇ ਵਿਚਾਰ ਦੇ ਨਾਲ ਸਹਿਮਤ ਆ ਅਸੀਂ ਤੇਰੇ ਨਾਲ ਫੋ ਇਹ ਇਹ ਨਾ ਸਮਝੀ ਵੀ ਤੂੰ ਇਕੱਲਾ ਖੜਾ ਹੋ ਗਿਆ ਆਜ਼ਾਦ ਇਹ ਕੀ ਮਤਲਬ ਹੈ ਇਸ ਗੱਲ ਦਾ ਤੁਸੀਂ ਸਮਝੋ ਨਾ ਇਸ ਸੁਨੇਹੇ ਨੂੰ ਸਮਝੋ ਲੋਕ ਸਿਆਸੀ ਤਰ੍ਹਾਂ ਦੀ ਉਹ ਸੋਚ ਤੋਂ ਉੱਕ ਚੁੱਕੇ ਆ ਅੱਜ ਲੋਕ ਬਹੁਤੇ ਫੋਨ ਤਾਂ ਇਹੋ ਜਿਹੇ ਆਉਂਦੇ ਆ ਕਿ ਅਸੀਂ ਤਾਂ ਯਾਰ ਕਿਸੇ ਨੂੰ ਵੋਟ ਹੀ ਨਹੀਂ ਸਪਾਉਣੀ ਚੱਲ ਤੂੰ ਖੜਾ ਹੋ ਗਿਆ ਹੁਣ ਤੈਨੂੰ ਵੋਟਾਂ ਪਾਵਾਂਗੇ ਅਸੀਂ ਇਹ ਮਨ ਬਣਾ ਲਿਆ ਸੀ ਕਿ ਅਸੀਂ ਕਿਸੇ ਸਿਆਸੀ ਪਾਰਟੀ ਨੂੰ ਵੋਟ ਨਹੀਂ ਪਾਉਣੀ ਲੋਕਾਂ ਦੀ ਆਵਾਜ਼ ਹੈ ਕਈ ਵਾਰੀ ਇਹ ਹੁੰਦਾ ਕਿ ਆਜ਼ਾਦ ਬੰਦਾ ਖੜ ਜਾਂਦਾ ਉਸ ਤੋਂ ਬਾਅਦ ਪਾਰਟੀਆਂ ਦਬਾਅ ਦੇ ਦਿੰਦੀਆਂ ਜਾਂ ਪੈਸੇ ਦਾ ਲਾਲਚ ਦੇ ਦਿੰਦੀਆਂ ਤੇ ਅਸੀਂ ਪੈ ਜਾਣੀ ਹੁੰਦੀ ਇਦਾਂ ਤੁਹਾਨੂੰ ਲੱਗਦਾ ਹੈ ਕਿ ਮੈਂ ਉਹੋ ਜਿਹਾ ਬੰਦਾ ਹੈਗਾ ਤੁਹਾਨੂੰ ਲੱਗਦਾ ਦੇਖਣ ਨੂੰ ਮੈਨੂੰ ਨਹੀਂ ਨਹੀਂ ਸਰ ਜੀ ਤੁਸੀਂ ਇੱਕ ਦੇਖੋ ਜੇ ਇਹ ਜੇ ਦਬਾਅ ਮੰਨਣਾ ਹੁੰਦਾ ਜੀ ਤਾਂ ਜਦੋਂ ਮੈਨੂੰ ਕੇਸ ਤਾਂ ਮੈਂ ਦਬਾਅ ਉਹ ਤੋਂ ਮੰਨ ਕੇ ਘਰੇ ਬਹਿ ਜਾਂਦਾ ਤਾਂ ਮੈਂ ਦਬਾਅ ਮੰਨ ਕੇ ਉਹਨਾਂ ਤੋਂ ਉਹਦੇ ਰਤਵੇ ਹਾਸਲ ਕਰ ਲੈਂਦਾ ਦਬਾਅ ਮੰਨਣ ਵਾਲੇ ਬੰਦੇ ਨਹੀਂ ਪ੍ਰਵਾਹ ਨਹੀਂ ਕਿਸੇ ਕੇ ਦੀ ਬਾਤ ਸੱਚੇ ਨਾ ਹੋ ਉਹ ਸੱਚੇ ਨਾਂ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਨਾ ਕਿਸੇ ਲਗੜੀ ਡੁਗੜੀ ਦੀ ਕਿਸੇ ਲੀਡਰ ਦੀ ਪ੍ਰਵਾਹ ਨਹੀਂ ਨਾ ਕੀਤੀ ਹੈ ਤੇ ਨਾ ਕਰਨੀ ਹੈ ਪ੍ਰਧਾਨ ਸਾਹਿਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵਿਚਾਰਧਾਰਾ ਦੀ ਲੜਾਈ ਹੈ ਤੁਸੀਂ ਕਾਫੀ ਸਮਾਂ ਤੁਹਾਡੇ ਪਰਿਵਾਰ ਨੇ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ ਕਾਂਗਰਸ ਪਾਰਟੀ ਨਾਲ ਜੁੜੇ ਰਹੇ ਹੋ ਕੀ ਲੱਗਦਾ ਕਿ ਹੁਣ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਦੇ ਵਿੱਚ ਵੀ ਫਰਕ ਆਇਆ ਜਦੋਂ ਨਵੀਂ ਲੀਡਰਸ਼ਿਪ ਆ ਕੇ ਆਈ ਹੈ ਦੇਖੋ ਮੈਂ ਕੋ ਬਰੋ ਪਹਿਲਾਂ ਗੱਲ ਕੀਤੀ ਆ ਕਿ ਤੁਸੀਂ ਹੋਰ ਖਰੇ ਲੇਟ ਆਏ ਹੋਗੇ ਵਿਚਾਰ ਕਾਂਗਰਸ ਦਾ ਨਹੀਂ ਇਹ ਇਹ ਵਿਚਾਰ ਇੱਕ ਬੰਦੇ ਦਾ ਹੈ ਜਿਹੜੇ ਵਿਚਾਰ ਨਾਲ ਰੌਲਾ ਪਿਆ ਹੋਇਆ ਕਾਂਗਰਸ ਦੇ ਕਿੰਨੇ ਪ੍ਰਧਾਨ ਬਣੇ ਆ ਮੇਰਾ ਕਿਸੇ ਨਾਲ ਰੌਲਾ ਨਹੀਂ ਪਿਆ ਮੇਰਾ ਕਿਸੇ ਨਾਲ ਗਿੱਲਾ ਸ਼ਿਕਵਾ ਨਹੀਂ ਹੋਇਆ ਕਦੇ ਕਿਉਂਕਿ ਜਿਹੜਾ ਸਭ ਨੂੰ ਨਾਲ ਲੈ ਕੇ ਚੱਲਣ ਦੀ ਸਮਰੱਥਾ ਰੱਖਦਾ ਹੈ ਹਿੰਦੂ ਸਿੱਖ ਮੁਸਲਮਾਨ ਈਸਾਈ ਸਭ ਨੂੰ ਨਾਲ ਲੈ ਕੇ ਚੱਲਦਾ ਜਿਹੜਾ ਬੰਦਾ ਇਹ ਹਾਈ ਕਮਾਂਡ ਦੀ ਗਲਤੀ ਮੰਨਦੇ ਹੋ ਕਿ ਗਲਤ ਵਿਚਾਰਧਾਰਾ ਵਾਲੇ ਸ਼ਖਸ ਨੂੰ ਅੱਗੇ ਲਿਆ ਦਿੰਦਾ ਮੈਂ ਬਾਰ-ਬਾਰ ਇਸ ਗੱਲ ਨੂੰ ਨਿੰਦਦਾ ਹਾਂ ਮੈਂ ਬਾਰ-ਬਾਰ ਭੰਡਦਾ ਹਾਂ ਤੁਸੀਂ ਦੇਖੋ ਕੱਲ ਰੋਡ ਸ਼ੋਅ ਦੇਖਿਆ ਨਾ ਤੁਸੀਂ ਤੇ ਕਿਵੇਂ ਸਿੱਖ ਜਥੇਬੰਦੀਆਂ ਨੇ ਸਿੱਖਾਂ ਨੇ ਅਮਰਤਾਰੀ ਬੀਬੀਆਂ ਨੇ ਇਹ ਬੋਰਡ ਦਿਖਾਏ ਉਹਨੂੰ ਕਿ ਇਹ ਕਿਸਾ ਇਹ ਸਿੱਖ ਵਿਰੋਧੀ ਆ ਰਾਜਾ ਬਿੰਗ ਯਾਰ ਤੁਸੀਂ ਜਦੋਂ ਅਮਰਤ ਛਕਾਉਣ ਵਾਲੇ ਨੌਜਵਾਨਾਂ ਦੇ ਖਿਲਾਫ ਚਿੱਠੀਆਂ ਲਿਖੋਗੇ ਡੀਜੀਪੀ ਨੂੰ ਡੀਜੀਪੀ ਨੂੰ ਤੇ ਲੋਕ ਕੀ ਸਮਝਣਗੇ ਅਮਰਤ ਦੇ ਖਿਲਾਫ ਚਿੱਠੀ ਲਿਖ ਰਹੇ ਹੋ ਨਾ ਅਮਰਤਪਾਲ ਦੇ ਖਿਲਾਫ ਨਹੀਂ ਲਿਖ ਰਹੇ ਅਮਰਤ ਛਕਾਉਣ ਦੇ ਖਿਲਾਫ ਲਿਖ ਰਹੇ ਹੋ ਨਸ਼ਾ ਬੰਦ ਕਰਾਉਣ ਦੇ ਖਿਲਾਫ ਲਿਖ ਰਹੇ ਹੋ ਦੂਜੇ ਪਾਸੇ ਬਠਿੰਡੇ ਜੇਲ੍ਹ ਚ ਲਾਰੈਂਸ ਬਿਸ਼ਨੋਈ ਸਿੱਧੂ ਮੂਸੇਵਾਲਾ ਦਾ ਕਾਤਲ ਉਹਦੀ ਇੰਟਰਵਿਊ ਹੁੰਦੀ ਆ ਤੁਹਾਡਾ ਮੂੰਹ ਬੰ ਨਾ ਪੱਤਰਕਾਰ ਵਾਲੀ ਚਿੱਠੀ ਲਿਖੀ ਤੁਸੀਂ ਨਾ ਉਸ ਗੈਂਗਸਟਰ ਬਾਰੇ ਚਿੱਠੀ ਲਿਖੀ ਕੀ ਸਮਝੀਏ ਤੁਹਾਨੂੰ ਇਸ ਗੱਲ ਨੂੰ ਅਮਰਤ ਛਕਾਉਣ ਵਾਲਾ ਖਿਲਾਫ ਚਿੱਠੀਆਂ ਲੱਗਦੇ ਹੋ ਫਿਰ ਹੁਣ ਕਾਂਗਰਸ ਨੂੰ ਸਮਝਣਾ ਪਊਗਾ ਨਾ ਕਿ ਇਹੋ ਜਿਹੇ ਫਿਰਕੂ ਸੋਚ ਵਾਲੇ ਲੋਕਾਂ ਨੂੰ ਤਰਧਾਨੀਆਂ ਦੇਣੀਆਂ ਆ ਦੇਖੋ ਤੁਸੀਂ ਹਾਲ ਫਿਰ ਕੀ ਹੋਇਆ ਪੰਜਾਬ ਚ ਕਾਂਗਰਸ ਦਾ ਕਿੰਨੇ ਲੋਕ ਚਲੇ ਕੇ ਛੱਡ ਕੇ ਕਿੰਨੇ ਲੋਕ ਛੱਡ ਕੇ ਚਲੇ ਗਏ ਦੇਖੋ ਤੁਸੀਂ ਜਿਹੜੇ ਲੋਕਾਂ ਨੇ ਜ਼ਮੀਨ ਤੇ ਕਾਂਗਰਸ ਖੜੀ ਕੀਤੀ ਨਿਆਣੇ ਉਹਨੋਂ ਸੀਗੇ 1985 ਚ ਮੇਰੇ ਪਿਤਾ ਜੀ ਨੇ ਚੋਣ ਲੜੀ ਆ ਬਾਕੇ ਪੁਰਾਣੇ ਤੋਂ 1984 ਹੋ ਕੇ ਹੱਤੀ ਸਿੱਖਾਂ ਨਾਲ ਦਿੱਲੀ ਸੇ ਕਤਲੇਆਮ ਹੋਇਆ ਦਰਬਾਰ ਸਾਹਿਬ ਤੇ ਹਮਲਾ ਸੰਤ ਜਰਨੈਲ ਸਿੰਘ ਖਾਲਸਾ ਪੇਡਰਾਂ ਵਾਲੇ ਸ਼ਹਾਦਤ ਹੁੰਦੀ ਆ ਅਸੀਂ ਉਹ ਸਾਲ ਕੇ ਤੋਂ ਕਾਂਗਰਸ ਵੱਲੋਂ ਚੋਣ ਲੜ ਰਹੇ ਮੇਰੇ ਪਿਤਾ ਜੀ ਮੈਂ ਤਾਂ ਚਲੋ ਬਹੁਤ ਛੋਟਾ ਸੀ 4-5 ਸਾਲ ਦਾ ਸੀ ਤਾਂ ਉਹ ਚੋਣ ਲੜਨੀ ਕੋਈ ਛੋਟੀ ਗੱਲ ਸੀ ਕਾਂਗਰਸ ਵੱਲੋਂ ਤੇ 1992 ਜਗਰਾਉਂ ਤੋਂ ਚੋਣ ਲੜੀ ਆ ਤਵਾ ਦੌਰਾਨ ਜਦੋਂ ਸਾਰੇ ਲੀਡਰ ਟਿਕਟਾਂ ਛੱਡ ਕੇ ਭੱਜ ਗਏ ਸੀ ਕਾਂਗਰਸ ਦੀਆਂ ਤੇ ਉਹਨਾਂ ਲੋਕਾਂ ਨੂੰ ਜੇ ਤੁਸੀਂ ਘਰਾਂ 'ਚ ਦੱਬੋਗੇ ਜਿਨ੍ਹਾਂ ਲੋਕਾਂ ਨੇ ਕਾਂਗਰਸ ਖੜੀ ਕੀਤੀ ਆ ਤੁਸੀਂ ਤਾਂ ਯਾਰ ਕੱਲ ਤੇ ਜਵਾਬ ਦਿਓ ਤੁਸੀਂ ਤਾਂ ਉਹ ਤੋਂ ਥੋੜਾ ਤਾਂ ਪਤਾ ਵੀ ਨਹੀਂ ਲੱਗਦਾ ਤੁਸੀਂ ਆ ਇਹ ਰਾਜਾ ਆਪਣੇ ਗਾਪ ਕਹਿੰਦਾ ਜੀ ਮੇਰਾ ਤਾਂ ਕੋਈ ਰਾਜਨੀਤਿਕ ਪਛੋਕਰ ਨਹੀਂ ਫਿਰ ਤੇਰੇ ਦੇਣ ਹੀ ਨਹੀਂ ਕਾਂਗਰਸ ਨੂੰ ਸਾਗਰ ਸਹਿਜੇ ਬੰਦੇ ਨੂੰ ਮੂਹਰੇ ਕਿਉਂ ਲੱਗੇ ਆ ਜੀ ਰਾਦਰ ਤੁਹਾਡੇ ਨਾਲ ਕੋਈ ਹੋਰ ਹੋਮ ਕਾਂਗਰਸੀ ਵੀ ਨਾਲ ਆ ਰਹੇ ਆ ਕੋਈ ਨਾਲ ਸਾਰੀ ਕਾਂਗਰਸ ਨਾਲ ਆ ਜੀ ਸਾਰੀ ਕਾਂਗਰਸ ਹੋਰ ਨਹੀਂ ਸਾਰੀ ਟੋਟਲ ਯੂਥ ਕਾਂਗਰਸ ਟੋਟਲ ਕਾਂਗਰਸ ਬੇਸ਼ੱਕ ਨਾਲ ਤੁਰੇ ਫਿਰਦੇ ਹੁਣ ਮਜਬੂਰੀ ਚ ਅਹੁਦੇ ਰੁਤਬੇ ਵਾਲੇ ਇਕੱਲੇ ਇਕੱਲੇ ਨਾਲ ਮੇਰੀ ਮੇਰਾ ਸੰਪਰਕਾ ਇਕੱਲਾ ਇਕੱਲਾ ਮੈਨੂੰ ਫੋਨ ਕਰਦੇ ਆ ਪਾਰਸ਼ਾ ਦੀ ਇਹ ਬੜੀ ਮਿਹਰ ਹੈ ਕਿ ਇੱਥੇ ਲੋਕ ਲੋਕਾਂ ਨੂੰ ਵਰਕਰ ਲੱਭਦੇ ਨਹੀਂ ਹੁੰਦੇ ਲੋਕਾਂ ਨੂੰ ਫੋਨ ਕਰਕੇ ਲੱਭਣੇ ਪੈਂਦੇ ਇੱਥੇ ਸਾਨੂੰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਕਾਂਗਰਸੀ ਵਰਕਰ ਹੀ ਆ ਫੋਨ ਕਰਦੇ ਆ ਕਿ ਯਾਰ ਸ਼ੁਕਰ ਆਕੇ ਪਏ ਆ ਅਸੀਂ ਤਾਂ ਇਹ ਤਾਂ ਇਹ ਗੱਲ ਸੀ ਕਿ ਪਹਿਲਾਂ ਤਾਂ ਉਹਨਾਂ ਨੇ ਬਿੱਟੂ ਦੇ ਬੀਜੇਪੀ ਚ ਜਾ ਕੇ ਸ਼ੁਕਰ ਮਨਾਇਆ ਕਹਿੰਦੇ ਯਾਰ ਚੰਗਾ ਹੋ ਗਿਆ ਚਲਾ ਗਿਆ ਤੇ ਆਉਂਦਾ ਸਾਡੇ ਕੋਲ ਪਿੰਡਾਂ 'ਚ ਵੋਟਾਂ ਮੰਗਣ ਅਸੀਂ ਲੋਕਾਂ ਕੋਲ ਲੈ ਕੇ ਕਿਹੜੇ ਮੂੰਹ ਜਾਂਦੇ ਕਿਉਂਕਿ ਵੜਿਆ ਹੀ ਨਹੀਂ ਸੀ ਤੇ ਹੁਣ ਉਹ ਕਹਿੰਦੇ ਆ ਆ ਥੱਗ ਹੋਰ ਆ ਗਿਆ ਪਿੰਡਾਂ ਦੇ ਤੁਸੀਂ ਜਾ ਕੇ ਵੇਖੋ ਨਾ ਇੱਕ ਵਾਰੀ ਗਰਾਊਂਡ 'ਤੇ ਤੁਸੀਂ ਕੁਝ ਕਹੋ ਲੋਕਾਂ ਤੋਂ ਵੀ ਹਾਂ ਦੱਸੋ ਕਿ ਰਾਜੇ ਵਿੜਿੰਗ ਨੂੰ ਵੋਟਾਂ ਪਾਓਗੇ ਜਾਂ ਬਿੱਟੂ ਨੂੰ ਪਾਓਗੇ ਲੋਕ ਤਾਂ ਕਹਿੰਦੇ ਸੀ ਅਸੀਂ ਵੋਟ ਪਾਉਣੇ ਤੁਸੀਂ ਚੋਣ ਮੈਦਾਨ 'ਚ ਆ ਗਏ ਹੋ ਹੁਣ ਅਸੀਂ ਵੋਟਾਂ ਪਾਵਾਂਗੇ ਆਖਰ 'ਚ ਜਨਤਾ ਨੂੰ ਕੀ ਅਪੀਲ ਕਰਦੇ ਜਨਤਾ ਬੜੀ ਸਿਆਣੀ ਹੈ ਜੀ ਲੋਕ ਹਮੇਸ਼ਾ ਸਿਆਣੇ ਹੁੰਦੇ ਆ ਲੋਕਾਂ ਕੋਲ ਮੌਕਾ ਹੈ ਲੋਕਾਂ ਕੋਲ ਇਹ ਦੇਖੋ ਤਿੰਨ ਵਾਰੀ ਰਾਜਾ ਬਣ ਗਏ ਐਮਐਲਏ ਬਣ ਗਏ ਤਿੰਨ ਵਾਰੀ ਰਵਨੀਤ ਬਿੱਟੂ ਐਸੀ ਬਣਦੇ ਦੋ ਕੈਂਡੀਡੇਟ ਆ ਨਾ ਮੁੱਖ ਪਾਰਟੀਆਂ ਦੇ ਇਹਨਾਂ ਦੋਨਾਂ ਤੋਂ ਲੋਕ ਪੁੱਛਣ ਵੀ ਤੁਸੀਂ ਤਿੰਨ ਵਾਰੀ ਉੱਥੇ ਗਏ ਹੋ ਤਿੰਨ ਵਾਰੀ ਇੱਕ ਵਿਧਾਨ ਸਭਾ 'ਚ ਗਏ ਇੱਕ ਪਾਰਲੀਮੈਂਟ 'ਚ ਗਏ ਤੁਸੀਂ ਉੱਥੇ ਲੋਕਾਂ ਨੇ ਕੀ ਗੱਲ ਕੀਤੀ ਹੈ ਸਭ ਤੋਂ ਵੱਡੀ ਗੱਲ ਆਪਾਂ ਸਾਰੇ ਧਰਮਾਂ ਦੇ ਸਾਂਝੇ ਲੋਕਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਇਹਨਾਂ ਤਿੰਨਾਂ ਚੋਂ ਦੱਸੋ ਕਿਹੜਾ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਬੋਲਿਆ ਪੰਜਾਬ ਦੀ ਜਵਾਨੀ ਨਸ਼ੇ ਨਾਲ ਮਰ ਰਹੀ ਹੈ ਕਿਹੜਾ ਨਸ਼ੇ ਦੇ ਖਿਲਾਫ ਬੋਲਿਆ ਜਦੋਂ ਜਦੋਂ ਸਰਕਾਰ ਵਿਰੋਧੀ ਸੀ ਪੰਜਾਬ ਦੇ ਵਿੱਚ ਉਦੋਂ ਜ਼ਰੂਰ ਬੋਲਦੇ ਸੀ ਜਦੋਂ ਆਪ ਦੀ ਸਰਕਾਰ ਆ ਗਈ ਅਸੀਂ ਬਰਕਾਰੀ ਮੋਰਚਾ ਲਗਾਇਆ ਕਾਂਗਰਸ ਦੇ ਖਿਲਾਫ ਮੈਂ ਕਾਂਗਰਸ ਰਹਿੰਦਿਆਂ ਹਾਂ ਤੁਹਾਨੂੰ ਪਤਾ ਹੋਣਾ ਜਿਹੜੇ ਸਾਥੀ ਪੁਰਾਣੇ ਆ ਕਾਂਗਰਸ ਚ ਰਹਿੰਦੇ ਹਾਂ ਮੈਂ ਉਸ ਮੋਰਚੇ ਚ ਹਾਜ਼ਰੀ ਭਰੀ ਜਿਸ ਦੀ ਲੰਬੀ ਹਿਲੇਟਰੀ ਸੀ ਕਾਂਗਰਸ ਦੀ ਮੈਂ ਅੱਲੀ ਇਸਨੇ ਇਹ ਸਵਾਲ ਪੁੱਛਿਆ ਸੀ ਕਿ ਅੱਜ ਤੁਸੀਂ ਕਿਉਂ ਗੱਲ ਕਰਦੇ ਹੋ ਪਹਿਲਾਂ ਕਿਉਂ ਨਹੀਂ ਗੱਲ ਕੀਤੀ ਪਹਿਲਾਂ ਤੁਸੀਂ ਕਾਂਗਰਸ ਕਾਂਗਰਸ 'ਚ ਰਹਿੰਦਿਆਂ ਹੋਇਆ ਕੱਲਾ ਕਮਲਜੀਤ ਸਿੰਘ ਬਰਾੜ ਗਿਆ ਕਿਸਾਨ ਅੰਦੋਲਨ ਵਿੱਚ ਪਹਿਲੇ ਦਿਨ ਤੋਂ ਲੈ ਕੇ 100 ਦਿਨ ਕਮਲਜੀਤ ਸਿੰਘ ਬਰਾੜ ਬੈਠਾ ਲਖੀਮਪੁਰ ਖੀਰੀ ਭਾਜਪਾ ਦੇ ਮੰਤਰੀ ਦੇ ਮੁੰਡੇ ਵੱਲੋਂ ਕਿਸਾਨਾਂ ਦੇ ਉੱਤੇ ਜੀਪ ਚਾੜੀ ਉਹਨਾਂ ਦੇ ਭੋਗਾਂ ਦੇ ਉੱਤੇ ਉਹਨਾਂ ਦੇ ਪਰਿਵਾਰਾਂ ਨੂੰ ਦੁੱਖ ਮਨ ਨਾਲ ਕੱਲਾ ਕਮਲਜੀਤ ਸਿੰਘ ਬਰਾੜ ਗਿਆ ਉਸ ਤੋਂ ਬਾਅਦ ਨਵਰੀਤ ਸਿੰਘ ਡਿਵਡਵਾ ਕੁਰਸ ਦੀ ਗੋਲੀ ਨਾਲ ਗਾਜੀਪੁਰ ਬਾਰਡਰ ਤੋਂ ਐਂਟਰ ਹੋਇਆ ਕਿਸਾਨ ਅੰਦੋਲਨ ਚ ਉਹਦੇ ਭੋਗ ਤੇ ਕਮਲਜੀਤ ਸਿੰਘ ਬਰਾੜ ਗਿਆ ਇਹਨਾਂ ਚੋਂ ਇੱਕ ਬੰਦਾ ਦੱਸ ਦਿਓ ਮੈਂ ਆਰਮਨਾਲਾ ਉਹਦੇ ਪਿੱਛੇ ਹਟ ਕੇ ਬਹਿ ਜੂਗਾ ਜਿੰਨੇ ਖੜੇ ਆ ਨਾ ਇਹਨਾਂ ਚੋਂ ਇੱਕ ਬੰਦਾ ਦੱਸ ਦਿਓ ਵੀ ਇਹਨਾਂ ਮੋਰਚਿਆਂ ਦੇ ਵਿੱਚ ਲੋਕਾਂ ਦੇ ਮੁੱਦੇ ਸੀ ਲੋਕਾਂ ਲਈ ਲੜਾਈਆਂ ਸੀ ਇਹਨਾਂ ਚੋਂ ਕਿਹੜਾ ਗਿਆ ਹੈ ਮੈਂ ਲੋਕਾਂ ਨੂੰ ਇਹ ਕਹਿੰਦਾ ਵੀ ਜਿਹੜਾ ਸਾਡੇ ਲੋਕਾਂ ਦੇ ਦੁੱਖ ਸੁੱਖ ਚ ਖੜਨ ਵਾਲਾ ਬੰਦਾ ਹੀ ਨਹੀਂ ਫਿਰ ਅਸੀਂ ਉਹਦੇ ਮਗਰ ਕਿਉਂ ਤੁਰੀਏ ਲੋਕ ਬੜੇ ਸਿਆਣੇ ਨੇ ਲੋਕਤੰਤਰ 'ਚ ਲੋਕ ਬਟੇ ਨੇ ਲੋਕ ਆਪਦੀ ਮੌਜੂਦਗੀ ਦਾ ਅਹਿਸਾਸ ਕਰਾਉਣਗੇ ਲੋਕ ਆਪਦੀ ਹੋਂਦ ਦਾ ਅਹਿਸਾਸ ਕਰਾਉਣਗੇ ਇਹਨਾਂ ਲੀਡਰਾਂ ਨੂੰ ਦੱਸਣਗੇ ਕਿ ਹੱਕ ਸੱਚ ਦੀ ਲੜਾਈ ਲੜਨ ਵਾਲਿਆਂ ਨਾਲ ਅਸੀਂ ਖੜ੍ਹਨਾ ਹੈ ਸਰਪਾ ਪਾਰਟੀਆਂ ਹੋਰ ਵੀ ਨੇ ਕਾਂਗਰਸ ਦੇ ਬਾਬਾ ਕਾਲੀ ਵੀ ਹੈਗੇ ਬੀਜੇਪੀ ਹੈ ਕਿ ਉਹਨਾਂ ਨਾਲ ਵੀ ਤੁਹਾਡਾ ਮੁਕਾਬਲਾ ਹੈਗਾ ਉਹਨਾਂ ਵਾਸਤੇ ਕੀ ਕਰੋਗੇ ਕਿੰਨੇ ਪੁਆਰਾਂ ਸਨ ਕਾਲੀ ਵੀ ਪਾਰਟੀ ਹੈਗੀ ਆਮ ਆਦਮੀ ਤੋਂ ਅਲੱਗ ਆਮ ਆਦਮੀ ਪਾਰਟੀ ਹੈਗੀ ਹੈ ਮਤਲਬ ਕਿ ਤੁਹਾਡਾ ਮੁਕਾਬਲਾ ਉਹਨਾਂ ਚ ਕੀ ਮੈਂ ਤੁਹਾਨੂੰ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੇ ਲੋਕ ਸੱਤਾ ਦਾ ਸੱਤਾ ਦੇ ਵਿੱਚ ਆ ਕੇ ਸੱਤਾ ਹੰਢਾ ਚੁੱਕੇ ਆ ਉਹ ਵੀ ਜੇ ਆਕੇ ਇਹ ਗੱਲ ਕਰਨਵੇਂ ਮੈਂ ਆਹ ਕੰਮ ਕਰੂ ਜਿਵੇਂ ਹਣ ਅਕਾਲੀ ਦਲ ਪੰਥ ਦੀ ਗੱਲ ਕਰਨ ਲੱਗੇ ਸੱਤਾ ਤੋਂ ਬਾਹਰ ਆ ਅਕਾਲੀ ਕਹਿੰਦੇ ਅਸੀਂ ਆਹ ਕਰਾਂਗੇ ਅਸੀਂ ਆਹ ਕਰਾਂਗੇ ਬੰਦੀ ਸਿੰਘਾ ਦੀ ਰਿਹਾਈ ਦੀ ਕਦੇ ਗੱਲ ਕੀਤੀ ਕਹਾਲੀਆਂ ਪੁੱਛੋ ਜਿਹੜਾ ਕੈਂਡੀਡੇਟ ਖੜਾ ਉਹਨੂੰ ਜਾ ਕੇ ਪੁੱਛੋ ਕਿ ਤੁਸੀਂ ਪਾਰਟੀ ਦੇ ਵਿੱਚ ਐਮਐਲਏ ਵੀ ਰਹੇ ਹੋ ਤੁਹਾਡੀ ਸਰਕਾਰ ਵੀ ਰਹੀ ਆ ਤੁਹਾਡੀ ਭਾਜਪਾ ਨਾਲ ਸਾਂਝ ਵੀ ਰਹੀ ਆ ਕੇਂਦਰ 'ਚ ਤੁਹਾਡੀ ਬੀਬੀ ਵੀ ਮੰਤਰੀ ਰਹੀ ਆ ਦੋ ਵਾਰੀ ਉਸ ਤੋਂ ਪਹਿਲਾਂ ਸੁਖਵੀਰ ਬਾਦਲ ਮੰਤਰੀ ਰਿਹਾ ਤੁਸੀਂ ਕਦੇ ਬੰਦੀ ਸਿੰਘਾ ਦੀ ਰਿਹਾਈ ਦੀ ਗੱਲ ਕੀਤੀ ਉੱਥੇ ਕਦੇ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਕਦੇ ਪੰਜਾਬ ਸਰ ਦੇ ਜਿਹੜੇ ਕਰਜ਼ੇ ਦੀ ਗੱਲ ਕੀਤੀ ਨਹੀਂ ਕੀਤੀ ਨਾ ਤੇ ਚੁਣੇ ਹੋਏ ਲੋਕ ਜਿਨ੍ਹਾਂ ਨੇ ਸੱਤਾ ਹੰਢਾਈ ਆ ਉਹ ਲੋਕ ਆਪ ਕੋ ਆਦਮਾ ਨੂੰ ਲੋਕਾਂ ਨੇ ਸੱਤਾ ਕਿਉਂ ਦਿੱਤੀ ਕਿਉਂਕਿ ਲੋਕਾਂ ਨੂੰ ਇਹ ਸੀ ਕਿ ਇਹ ਤੀਜਾ ਹੈ ਹੋਰੇ ਇਹ ਚੰਗਾ ਬਦਲ ਸਾਬਤ ਹੋਊਗਾ ਹੁਣ ਤੂੰ ਆਦਮਾ ਨੂੰ ਲੋਕਾਂ ਨੇ ਵੇਖ ਲਿਆ ਅਕਾਲੀ ਦਲ ਨੂੰ ਤਾਂ ਲੋਕ ਜਿਵੇਂ ਹੁਣ ਪੰਜਾਬ ਬਚਾਓ ਯਾਤਰਾ ਕਰ ਸੀ ਲੋਕ ਮੂੰਹ ਨਹੀਂ ਲਾਉਂਦੇ ਕਿਉਂਕਿ ਉਹ ਕਹਿੰਦੇ ਜਦੋਂ ਤੁਹਾਡੇ ਕੋਲ ਸੱਤਾ ਸੀ ਉਦੋਂ ਤੁਸੀਂ ਸਵਾਰ ਸਕਦੇ ਸੀ ਦੁਬਾਰਾ ਸੱਤਾ ਲੈ ਕੇ ਤੁਸੀਂ ਕਰਨਾ ਕੀ ਹੈ ਬਦਲੇ ਦੀ ਰਾਜਨੀਤੀ ਝੂਠੇ ਪਰਚੇ ਹੁੰਦਾ ਉਹੀ ਦੌਰ ਜਦੋਂ ਜਦੋਂ ਤੁਹਾਡੇ ਕੋਲ ਸੱਤਾ ਹੁੰਦੀ ਹੈ ਮੌਕਾ ਦੇਣਾ ਚਾਹੀਦਾ ਹਰੇਕ ਬੰਦੇ ਨੂੰ ਯਾਰ ਮੇਰਾ ਵਿਚਾਰ ਲੈ ਕੇ ਮੈਂ ਜਿਹੜਾ ਵਿਚਾਰ ਲੈ ਕੇ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਜਿਹੜਾ ਵਿਚਾਰ ਬਾਬੇ ਸਰਾਬੇ ਦਾ ਲੈ ਕੇ ਤੁਰਿਆ ਮੇਰੇ ਵਿਚਾਰ ਨਾਲ ਲੋਕ ਖੰਣਗੇ ਮੇਰਾ ਇਹਨਾਂ ਪਾਰਟੀਆਂ ਨਾਲ ਕੋਈ ਰੌਲਾ ਨਹੀਂ ਹੈਗਾ ਬੰਦੀ ਸਿੰਘਾ ਦੀ ਗੱਲ ਕਰੋਗੇ ਤੁਸੀਂ ਕਿ ਕਹਿੰਦੇ ਕਿਸੇ ਹੋਣ ਦੇ ਨਹੀਂ ਕੀਤੀ ਤੁਸੀਂ ਕਾਂਗਰਸ ਦੀ ਸਰਕਾਰ ਦੇ ਵਿੱਚ ਰਹਿੰਦਿਆਂ ਹੋਇਆ ਪਿਤਾ ਜੀ ਐਮਐਲਏ ਸੀ ਉਦੋਂ ਕੀਤੀ ਆ ਉਦੋਂ ਜਦੋਂ ਕਿ ਕੋਈ ਡਰਦਾ ਬੋਲਦਾ ਨਹੀਂ ਸੀ ਸੱਤਾ ਦੇ ਵਿੱਚ ਰਹਿੰਦਿਆਂ ਹੋਇਆ ਬੰਦੀ ਸਿੰਘਾ ਦੀ ਗੱਲ ਕੀਤੀ ਸੱਤਾ ਦੇ ਵਿੱਚ ਰਹਿੰਦਿਆਂ ਹੋਇਆ ਇਹ ਗੱਲ ਕਹੀ ਹੈ ਕਿ 1984 ਦੀ ਇੰਦਰਾ ਗਾਂਧੀ ਦੋਸ਼ੀ ਹੈ ਅੱਜ ਵੀ ਕਹਿਣਾ ਹੈ ਜਿਹੜਾ ਮਰਜੀ ਕਾਲੀ ਦਲ ਦਾ ਆ ਕੇ ਵੀ ਇਹਨਾਂ 84 ਦੇ ਵਿੱਚ ਬਹਿਸ ਕਰ ਸਕਦਾ ਹੈ ਚਾਹੇ ਆਮ ਆਦਮੀ ਪਾਰਟੀ ਦਾ ਚਾਹੇ ਭਾਜਪਾਲੇ ਆ ਚਾਹੇ ਕਾਂਗਰਸੀ ਵੀ ਬੈਠ ਜਵੇ ਇੰਦਰਾ ਗਾਂਧੀ ਦਾ ਮੁੰਡਾ ਬਣਿਆ ਫਿਰਦਾ ਜਿਹੜਾ ਰਾਜਾ ਵਿੜਿੰਗ ਇਹ ਬੈਠਣਾ ਕਿ ਚਾਹੇ ਵੀਨ 84 ਦੇ ਮੈਂ ਉਦੋਂ ਪਾਰਟੀ 'ਚ ਰਹਿੰਦੇ ਹੁਆ ਵੀ ਬੋਲਿਆ ਯਾਰ ਅੱਜ ਤਾਂ ਮੈਨੂੰ ਤੁਸੀਂ ਕਹੋਗੇ ਕਿ ਅੱਜ ਤਾਂ ਪਾਰਟੀ 'ਚ ਹੈ ਨਹੀਂ ਅੱਜ ਜਿਹੜਾ ਨੇ ਪਾਰਟੀ ਤੋਂ ਕੁਝ ਲੈਣਾ ਤਾਂ ਅੱਜ ਤਾਂ ਇਹ ਗੱਲਾਂ ਕਰਦਾ ਮੇਰੇ ਪੁਰਾਣੇ ਤੁਹਾਨੂੰ ਮੈਂ ਕਲਿੱਪ ਭੇਜ ਦਿੰਨਾ ਆ ਵਰਸੇਬਲ ਤੋਂ 2000 ਗਿਆ ਨਾਲ ਕਾਲੀ ਦਲ ਦੇ ਬੁਲਾ ਰਹੇ ਨਾਲ ਮੇਰੀ ਬਹਿਸ ਹੁੰਦੀ ਆਖਰ ਤੇ ਆ ਗਿਆ ਤਾਂ ਮੇ ਮਦਾਨ ਛੱਡਦਾ ਮਿਰਸਾ ਸਿੰਘ ਬਟੋਹਾ ਨੂੰ ਖੁੱਲਾ ਚੈਲੰਜ ਆ ਖੁੱਲਾ ਚੈਲੰਜ ਆ ਉਹਨੂੰ ਮੰਦਬੁੱਧੀ ਬੰਦੇ ਨੂੰ ਕਿ ਤੂੰ ਆਪਦਾ ਥਾਂ ਜਗਾ ਤੇਰੀ ਹੋ ਟਾਈਮ ਤੇਰਾ ਹੋ মিডিਆ ਤੇਰਾ ਹੋ ਜਿੱਥੇ ਕਹੇਗਾ ਤੇਰੇ ਬਾਰ ਮੂਰੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਕਰਸਾਂ ਸਾਰੇ মিডিਆ ਨੂੰ ਕਹੋ ਆਪਣਾ ਖੁੱਲਾ ਚੈਲੰਜ ਆ ਮਿਰਸਾ ਸਿੰਘ ਬਟੋਹਾ ਨੇ ਆਪ ਉਹ ਚੈਲੰਜ ਕਬੂਲ ਕਰਦੇ ਜਿੱਥੇ ਕਹੂਗਾ ਆਪਾਂ ਉੱਥੇ ਜਾਵਾਂਗੇ ਅੱਜ ਮੈਂ ਸੁਣ ਰਿਹਾ ਸੀ ਤੁਸੀਂ ਜਿਹੜੀ ਗੱਲ ਕੀਤੀ ਹੈ ਮੈਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਆ ਕਿਸੇ ਚੈਨਲ ਤੇ ਉਹ ਬੋਲ ਰਿਹਾ ਹੈ ਤੇ ਆਪਾਂ ਹੁਣ ਤੁਸੀਂ ਇੱਥੋਂ ਦੇਖੋ ਨਾ ਹੋਲ ਮਖੌਟਾ ਦੇਖੋ ਇਹਨਾਂ ਦਾ ਪੰਥਕ ਮਖੌਟਾ ਨੰਗਾ ਹੋ ਰਿਆ ਨਾ ਉੱਥੇ ਤਾਂ ਕਹਿੰਦੇ ਆ ਕਿ ਅਸੀਂ ਪੰਥਕ ਲੋਕ ਨੇ ਜੀ ਅਸੀਂ ਪੰਥਕ ਲੋਕ ਆ ਜੀ ਤੇ ਤੁਸੀਂ ਉਸ ਪਰਿਵਾਰ ਦੇ ਖਿਲਾਫ ਉਸ ਮਾਂ ਬਾਪ ਨੂੰ ਕਹਿ ਰਹੇ ਹੋ ਜਿਹੜੇ ਡੇਢ ਸਾਲ ਤੋਂ ਆਪਦੇ ਬੱਚੇ ਦਾ ਮੂੰਹ ਦੇਖਣ ਨੂੰ ਤਰਸੇ ਪਏ ਆ ਜਿਨ੍ਹਾਂ ਦੇ ਬੱਚਿਆਂ ਤੇ ਬਿਨਾਂ ਗੱਲ ਤੋਂ ਐਨਐਸਐ ਲਾਤੀ ਉਹਨਾਂ ਮਾਂ ਪੈਨਰ ਪੜਦੇ ਪਏ ਹੋ ਤੁਸੀਂ ਤੁਹਾਨੂੰ ਤਾਂ ਚੋੜ ਲੜਨੀ ਹੀ ਨਹੀਂ ਚਾਹੀਦੀ ਸੀ ਅਕਾਲੀ ਦਲ ਨੂੰ ਉੱਥੋਂ ਸੀਟ ਛੱਡ ਦੇਣੀ ਚਾਹੀਦੀ ਸੀ ਤਾਂ ਕਿ ਲੋਕਾਂ ਦੀ ਹਮਦਰਦੀ ਹੋਰਾਂ ਸੀਟਾਂ ਨੂੰ ਮਿਲ ਜਾਂਦੀ ਤੇ ਇਹਨਾਂ ਨੇ ਸਭ ਤੋਂ ਵੱਡਾ ਟਕਾਇਆ ਤੇ ਉੱਥੇ ਖੜਾ ਕਰਤਾ ਤੇ ਜਿਹੜਾ ਅੱਜ ਨਫ਼ ਤੁਸੀਂ ਉਹਨਾਂ ਦੇ ਪਰਿਵਾਰ ਨਾਲ ਖੜਨ ਦੀ ਬਜਾਏ ਤੁਸੀਂ ਉਹਨਾਂ ਦੇ ਪਰਿਵਾਰ ਨੂੰ ਤਕਲੀਫਾਂ ਦੇ ਰਹੇ ਹੋ ਕਿੰਨੇ ਦਿਨਾਂ ਦਾ ਉੱਥੇ ਮੋਰਚਾ ਲਾਈ ਬੈਠਾ ਸੀ ਪਰਿਵਾਰ ਇਹਨਾਂ ਚੋਂ ਕਾਲੀਆਂ ਚ ਕੋਈ ਇੱਕ ਵੀ ਗਿਆ ਅਸੀਂ ਉਸ ਮੋਰਚੇ 'ਚ ਵੀ ਹਾਜ਼ਰੀ ਭਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਜਦੋਂ ਇਹ ਇਲੈਕਸ਼ਨ 'ਚ ਖੜਾ ਹੋ ਗਿਆ ਜਦੋਂ ਉਹਨੂੰ ਟਿਕਟ ਮਿਲ ਗਈ ਤਾਂ ਉਹਦੀ ਭੱਜ ਕੇ ਮਾਂ ਬਾਪ ਕੋਲ ਚਲਾ ਗਿਆ ਤਾਂ ਕੀ ਇਹਦਾ ਮਤਲਬ ਸਮਝ ਗਏ ਵੀ ਰਾਜਨੀਤਿਕ ਲੋਕਾਂ ਦਾ ਵੋਟਾਂ ਹੀ ਸਾਰਾ ਕੁਝ ਹੁੰਦੀ ਹੈ ਲੋਕਾਂ ਦੀ ਲੜਾਈ ਦਾ ਕੋਈ ਮਕਸਦ ਨਹੀਂ ਰਹਿ ਜਾਂਦਾ ਫਿਰ ਲੋਕਾਂ ਦੀ ਲੜਾਈ ਛੋਟੀ ਹੋ ਜਾਂਦੀ ਹੈ ਜੇ ਤੁਸੀਂ ਉਸ ਪਰਿਵਾਰ ਨਾਲ ਪਹਿਲਾਂ ਜਾ ਕੇ ਦੁੱਖ ਵਢਾਉਂਦੇ ਤਾਂ ਹੋ ਸਕਦਾ ਉਹ ਪਰਿਵਾਰ ਤੁਹਾਡੀ ਮਦਦ ਕਰ ਦਿੰਦਾ ਜਿਸ ਦਿਨ ਤੁਹਾਨੂੰ ਟਿਕਟ ਮਿਲ ਗਈ ਉਸ ਦਿਨ ਤੁਸੀਂ ਉਹਦੇ ਪਰਿਵਾਰ ਦੇ ਪੈਰਾਂ 'ਚ ਬਹਿ ਕੇ ਹੋ ਜਾ ਕੇ ਤੁਸੀਂ ਕਹਿੰਦੇ ਹੋ ਕਿ ਸੁਖਵੀਰ ਬਾਦਲ ਦਾ ਇੱਕ ਬਿਆਨ ਮੰਦਪਾਗਾ ਬਿਆਨ ਕਿ ਮੇਰੇ ਬਾਪ ਨੇ 17 ਸਾਲ ਜੇਲ੍ਹ ਕੱਟੀ ਆ ਉਹ ਤੇਰੇ ਬਾਪ ਨੇ 17 ਸਾਲ ਜੇਲ੍ਹ ਨਹੀਂ ਕੱਟੀ ਤੇਰੇ ਬਾਪ ਨੇ ਅਰੈਸਟ ਹੁਸਾਂ ਦੇ ਵਿੱਚ ਬੈਠ-ਬੈਠ ਕੇ ਕਦੇ ਦੇਹਰਾਦੂਨ ਕਦੇ ਤਾਮਿਲਨਾਡੂ ਉੱਥੇ ਬਹਿ ਕੇ ਸਰਕਾਰੀ ਸਹੂਲਤਾਂ ਦਾ ਆਨੰਦ ਮਾਣਿਆ ਏ ਜੇਲ੍ਹ ਕੱਟਣ ਦੀ ਗੱਲ ਆ ਸੁਖਵੀਰ ਸਿਆ ਆ ਜਾ ਆਪਾਂ ਚੱਲਦੇ ਆਂ ਤੂੰ ਦੱਸ ਦੇ ਰਹੀ ਜੇਲ੍ਹ ਚ ਤੈਨੂੰ ਪਤਾ ਲੱਗ ਰਿਹਾ ਜੇਲ੍ਹ ਕੀ ਹੁੰਦੀ ਆ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ ਅੱਜ ਜੇਲਾ ਚ ਸੜ ਰਹੇ ਆ ਜਿਨ੍ਹਾਂ ਦੇ 35 35 ਸਾਲ ਤੋਂ ਬੰਦੀ ਸਿੰਘ ਸਿੰਘ ਜਿਨ੍ਹਾਂ ਦਾ ਕਾਨੂੰਨਨ ਤੌਰ ਤੇ ਵੀ ਰਿਹਾਈ ਪੱਕੀ ਆ ਜਿਨ੍ਹਾਂ ਨੇ ਕਾਨੂੰਨਨ ਤੌਰ ਤੇ ਸਜ਼ਾ ਪੂਰੀਆਂ ਕਰ ਚੁੱਕੀਆਂ ਜਿਨ੍ਹਾਂ ਦੀ ਜਵਾਨੀ ਜਿਹੜੀ ਦੇਸ਼ ਦੇ ਦੇਖੇ ਲੱਗਣੀ ਸੀ ਜਿਹੜੀ ਕੌਮ ਦੇ ਦੇਖੇ ਲੱਗਣੀ ਸੀ ਉਹ ਜੇਲਾ ਚ ਸੜ ਕੇ ਲੰਗਾਈ ਉਹਨਾਂ ਦੇ ਉਹਨਾਂ ਦੇ ਮਾਪਿਆਂ ਨੂੰ ਪੁੱਛੋ ਜਾ ਕੇ ਆ ਦਵਿੰਦਰਪਾਲ ਸਿੰਘ ਪੁੱਤਰ ਸਾਹਿਬ ਉਥੇ ਜੇਲ੍ਹ ਦੇ ਵਿੱਚ ਰਹਿ ਕੇ ਦਿਮਾਗੀ ਤੌਰ ਤੇ ਮਾਨਸਿਕ ਤੌਰ ਤੇ टॉਰਚਰ ਕੀਤਾ ਜਾਂਦਾ ਇਹੋ ਜਿਹਾ ਕੁਰਬਾਨੀ ਵਾਲੇ ਬੰਦਿਆਂ ਨੂੰ ਤੇ ਇਹ ਜਿਹੜੀ ਸਭ ਤੋਂ ਵੱਡੀ ਜਥੇਬੰਦੀ ਆ ਚਾਹੇ ਸ਼ਰੋਮਨੀ ਕਦਰ ਪਰਵੰਦੇ ਕਮੇਟੀ ਆ ਤੇ ਚਾਹੇ ਬਾਦਲਾਂ ਦਾ ਲਾਣਾ ਜਿਹੜੇ ਆਪਣੇ ਪੰਥਕ ਹੁੰਦੇ ਆ ਇਹਨਾਂ ਨੇ ਕਿਸੇ ਪਰਿਵਾਰ ਦੀ ਸਾਰ ਲਈ ਆ ਜਿਨ੍ਹਾਂ ਦੇ ਬੱਚੇ ਪੰਥ ਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਕਿਸੇ ਕੋਲ ਗਏ ਆ ਇਹ ਸੱਤਾ 'ਚ ਹੁੰਦੇ ਹੁੰਦੇ ਆ ਜਦੋਂ ਸੱਤਾ ਚਾਹੁੰਦੇ ਆ ਉਦੋਂ ਤਾਂ ਲੁੱਟਦੇ ਆ ਉਦੋਂ ਤਾਂ ਜੇਬਾਂ ਭਰਦੇ ਆ ਤੇ ਅੱਜ ਜਦੋਂ ਇਹ ਹੁਣ ਸੱਤਾ ਤੋਂ ਲੰਬੇ ਹੋ ਗਿਆ ਤੋਂ ਉਹਦੇ ਪਾਸੇ ਜਾਣਾ ਕਰਦੇ ਵਿਰਸੇ ਨੂੰ ਖੁੱਲਾ ਚੈਲੰਜ ਆ ਜਿੱਥੇ ਕਹੂਗਾ ਉਹਦਾ ਤਾਂ ਐ ਉੱਥੇ ਜਾਵਾਂਗੇ ਪਹਿਲਾਂ ਵੀ ਭਜਿਆਇਆ ਹੈ ਇਹ ਭੱਜਣ ਦਾ ਆਦੀ ਆ ਹੱਥ ਖੜੇ ਕਰਕੇ ਭੱਜਣ ਦਾ ਆਦੀ ਆ ਪਹਿਲਾਂ ਸੰਤਾਂ ਨੂੰ ਛੱਡ ਕੇ ਭੱਜਿਆ ਸੀ ਦਰਬਾਰ ਸਾਹਿਬ ਤੋਂ ਤੇ ਹੁਣ ਡਿਬੇਟਾਂ ਤੇ ਵੀ ਭਜਾਇਆ ਹੁਣ ਫੇਰ ਭਜਾਵਾਂ ਜਿਹੜੇ ਮਰਜ਼ੀ ਮੁੱਦੇ ਤੇ ਬਹਿਸ ਕਰ ਸਕਦਾ ਹੈ ਪ੍ਰਧਾਨ ਸਾਹਿਬ ਬੜੇ ਲੰਬੇ ਸਮੇਂ ਤੋਂ ਲੋਕਿਆਣੀ ਚਰ ਗਵੈਤੀ ਪਾਰਟੀਆਂ ਨੂੰ ਪਦਵਤ ਦਿੱਤਾ ਜਾਂਦਾ ਤਾਂ ਤੁਹਾਨੂੰ ਲੱਗਦਾ ਕੀ ਆਜ਼ਾਦ ਉਮੀਦਵਾਰ ਨੂੰ ਇਸ ਵਾਰੀ ਲੋਕ ਦੇ ਤਾਂਣਗੇ ਗਵੈਤੀ ਪਾਰਟੀਆਂ ਨੇ ਲੋਕ ਹਿੱਤਾਂ ਦਾ ਕਹਾ ਤੇ ਫਿਰ ਹੁਣ ਫਤਵੇ ਲੈ ਕੇ ਲੋਕਾਂ ਲਈ ਕੀਤਾ ਕੀ ਹੈ ਨਾ ਇਹਨੂੰ ਸਮਾਰਟ ਸਿਟੀ ਬਣਾਉਣ ਦੀ ਗੱਲ ਹੋਈ ਸੀ ਨਾ ਉਹ ਪੈਸਾ ਕਿੱਥੇ ਗਿਆ ਜਿਹੜਾ ਕੇਂਦਰ ਤੋਂ ਆਇਆ ਸਮਾਰਟ ਸਿਟੀ ਬਣਾਉਣ ਦਾ ਪਰ ਵੈਕਤੀ ਪਾਰਟੀਆਂ ਤੋਂ ਲੋਕ ਕੱਕਿਆ ਨੇ ਤਾਂ ਤੀਜਿਆਂ ਨੂੰ ਲਿਆਂਦਾ ਸੀ ਨਾ ਉਹ ਤੀਜਿਆਂ ਦੇ ਵੀ ਆ ਕੇ ਲੋਕ ਤੁਹਾਨੂੰ ਪਤਾ ਹੁਣ ਤੁਸੀਂ ਗਰਾਊਂਡ ਤੇ ਕੰਮ ਕਰਦੇ ਹੋ ਤੀਜੀ ਤੇ ਜਿਹੜੇ ਨੂੰ ਲੈ ਕੇ ਆਏ ਲੋਕ ਕਿਨੇ ਖੁਸ਼ ਆਉਦੇ ਤੋਂ ਹੈ ਬੋ ਖੁਸ਼ ਨਹੀਂ ਕੁਛ ਨਾ ਤਾਂ ਇਸ ਕਰਕੇ ਲੋਕ ਵਿਚਾਰ ਨਾਲ ਖੜਨਗੇ ਲੋਕਾਂ ਨੂੰ ਵਿਚਾਰ ਨਾਲ ਹੀ ਖੜਨਾ ਚਾਹੀਦਾ ਲੋਕਾਂ ਨੂੰ ਬਾਬਾ ਜਰਾਵਰ ਸਿੰਘ ਬਾਬਾ ਫਤੇ ਸਿੰਘ ਦਾ ਵਿਚਾਰ ਮੈਂ 1 ਮਿੰਟ ਲਵਾਂਗਾ 7 ਤੇ 9 ਸਾਦੀ ਯੂਨੀਵਰਸਿਟੀ ਸਰਸਨ ਦਾ ਉਸ ਵਿਚ ਉਹ ਵਿਚਾਰ ਅੱਜ ਵੀ ਜਿਉਂਦਾ ਹੈ ਉਸ ਵਿਚਾਰ ਨੂੰ ਨਾ ਕੈਦ ਕੀਤਾ ਜਾ ਸਕਿਆ ਨਾ ਉਸ ਵਿਚਾਰ ਨੂੰ ਖਤਮ ਕੀਤਾ ਜਾ ਸਕਿਆ ਨਾ ਉਸ ਵਿਚਾਰ ਨੂੰ ਦੱਬਿਆ ਜਾ ਸਕਿਆ ਤੇ ਜਿਹੜੇ ਉਹਦੇ ਉਸ ਵਿਚਾਰ ਦੇ ਉਲਟ ਸੀ ਵਜ਼ੀਰ ਖਾਨ ਵਰਗੇ ਉਹਦੇ ਭਾਈਚਾਰੇ ਦੇ ਉਹਦੇ ਧਰਮ ਦੇ ਲੋਕ ਮੁਸਲਮਾਨ ਵੀ ਵਜ਼ੀਰ ਖਾਨ ਨੂੰ ਲਾਹਨਤਾਂ ਪਾਉਂਦੇ ਆ ਤੇ ਉੱਥੇ ਦੂਜੇ ਪਾਸੇ ਬਾਬਾ ਜਰਾਲ ਸਿੰਘ ਬਾਬਾ ਫਤਿਹ ਸਿੰਘ ਨੂੰ ਲੱਖਾਂ ਕਰੋੜਾਂ ਸੰਗਤ ਨਤਮਸਤ ਪਉਂਦੀ ਉਸ ਵਿਚਾਰ ਦੇ ਵੀ ਅਸੀਂ ਉਸ ਵਿਚਾਰ ਨੂੰ ਲੈ ਕੇ ਚੱਲੇ ਆ ਮੈਂ ਪਹਿਲਾਂ ਵੀ ਕਿਹਾ ਸਾਬਣ ਦੀ ਕੱਪੜੇ ਨਾਲ ਕੋਈ ਲੜਾਈ ਨਹੀਂ ਹੁੰਦੀ ਸਾਬਣ ਦੀ ਮੈਲ ਨਾਲ ਲੜਾਈ ਹੁੰਦੀ ਹੈ ਗੰਦਗੀ ਨਾਲ ਲੜਾਈ ਹੁੰਦੀ ਸਾਡੀ ਇਹ ਗੰਦੀ ਸੋਚ ਵਾਲਾ ਦੀ ਗੰਦੀ ਸੋਚ ਨਾਲ ਲੜਾਈ ਹੈ ਸਾਡੀ ਇਹਨਾਂ ਨਾਲ ਨਿੱਚੀ ਲੜਾਈ ਹੈ